ਪੁੱਤਾਂ ਵਾਂਗੂ ਪਾਲੀ ਹੋਈ ਕਿਸਾਨ ਦੀ ਫਸਲ ਨੂੰ ਅੱਗ ਲਾ ਦਿੱਤੀ ਆ। ਅੱਗ ਲਾਉਣ ਦਾ ਕਾਰਨ ਕੀ ਹੈ, ਇਹ ਸਾਰੀ ਕਹਾਣੀ ਉਸ ਪਰਿਵਾਰ ਤੋਂ ਪੁੱਛੋਗੇ। ਪਰਿਵਾਰ ਦਾ ਕਹਿਣਾ ਕਿ ਅੱਜ ਤੋਂ ਦੋ ਸਾਲ ਪਹਿਲਾਂ ਦੋ ਲੱਖ ਦੇ ਹਿਸਾਬ ਦੇ ਨਾਲ ਕਨਾਲ ਦੇ ਰੇਟ ਹੋਇਆ ਸੀ, ਤਿੰਨ ਕਨਾਲਾਂ ਛੇ ਲੱਖ ਰੁਪਏ ਚ ਇਹ ਕਿਸਾਨ ਨੇ ਕਿਸਾਨ ਤੋਂ ਖਰੀਦੀਆਂ ਸੀ। ਫੁੱਲ ਪੇਮੈਂਟ ਦਾ ਬਿਆਨਾ ਹੋਇਆ, ਕਿਸਾਨ ਨੇ ਆਪ ਦਾ ਕਬਜ਼ਾ ਲੈ ਕੇ ਇਸ ਦੇ ਉੱਤੇ ਝੋਨਾ ਬੀਜਿਆ। ਜਿਸ ਬੰਦੇ ਤੋਂ ਇਹ ਜ਼ਮੀਨ ਲਈ ਸੀ, ਉਹ ਬੰਦਾ ਹੁਣ ਆਪਦੇ ਜਾਣੀ ਕਿ ਮੁੱਕਰ ਰਿਹਾ ਕਿ ਮੈਂ ਨਹੀਂ ਕਬਜ਼ਾ ਦੇਣਾ। ਇਹ ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਫਸਲ ਸੀ, ਇਹ ਝੋਨਾ ਨੂੰ ਜਿਹੜੀ ਅੱਗ ਲਾ ਦਿੱਤੀ ਹੈ। ਤੇ ਇਹ ਸਾਡੇ ਨਾਲ ਪਰਿਵਾਰ ਆ ਜਿਨ੍ਹਾਂ ਨੇ ਇਹ ਜ਼ਮੀਨ ਖਰੀਦੀ ਹੋਈ ਸੀ। ਕੀ ਗੱਲਬਾਤ ਹੈ, ਕੀ ਕਹਾਣੀ ਹੈ, ਇਸ ਪਰਿਵਾਰ ਤੋਂ ਪੁੱਛਾਂਗੇ। ਜਿਹੜਾ ਇਹ ਝੋਨਾ ਖੜਾ ਸੀ ਜਿਸ ਨੂੰ ਅੱਗ ਲੱਗੀ ਹੈ? ਇਹ
ਹਾਂਜੀ ਸਰ ਜੀ, ਹਾਂ, ਖੜਾ ਹੀ ਝੋਨੇ ਨੂੰ ਅੱਗ ਲਾਈ ਹੈ ਜੀ।
ਖੜੇ ਲੱਗ ਹੋਈ।
ਹਾਂਜੀ।
ਇਹ ਅੱਗ ਲਾਈ ਕਿਹਨੇ ਹੈ?
ਜਸਵੰਤ ਸਿੰਘ ਪੁੱਤਰ ਸੰਧੂਰਾ ਸਿੰਘ ਜੀ, ਨਾਲ ਉਹਦਾ ਬੇਟਾ ਸੀਗਾ ਜੀ ਰੁਪਿੰ- ਰੁਪਿੰਦਰ ਸਿੰਘ ਜੀ।
ਜੀ। ਜੀ।
ਹਾਂ, ਇਹਨਾਂ ਨੇ ਅ, ਦੋਨਾਂ ਨੇ ਅੱਗ ਲਾਈ ਹੈ ਜੀ।
ਇਹ ਅੱਗ ਲਾਉਣ ਦਾ ਕਾਰਨ?
ਸਰ, ਇਹਦਾ ਕਾਰਨ ਇਹ ਹੈ ਜੀ ਵੀ ਮੈਂ ਮੰਨ ਕੇ ਆਪਦਾ ਕਬਜ਼ਾ ਸ਼ੋਅ ਕਰਨਾ ਚਾਹੁੰਦਾ ਇਹ 'ਚ, ਵੀ ਮੈਂ ਜ਼ਮੀਨ ਦੇਣੀ ਨਹੀਂ ਚਾਹੁੰਦਾ ਜੀ।
ਹੂੰ
ਸਾਡੇ ਨਾਲ ਇਕਰਾਰਨਾਮਾ ਕਰਿਆ ਹੋਇਆ ਜੀ, ਕਬਜ਼ਾ ਸਾਨੂੰ ਮੌਕੇ 'ਤੇ ਪਹਿਲਾਂ ਦੇਤਾ ਸੀਗਾ ਜੀ।
ਹੂੰ ਹੂੰ
ਹੁਣ ਬਾਅਦ ਦੇ ਵਿੱਚ ਇਹਨੇ ਠੇਕੇ 'ਤੇ ਲੈ ਲਿਆ ਸੀਗਾ। ਹੁਣ ਜਦੋਂ ਅਸੀਂ ਠੇਕੇ ਦੀ ਮੰਗ ਕੀਤੀ ਜੀ ਇਸ ਤੋਂ, ਅਤੇ ਹੁਣ ਇਹ ਮੰਨ ਕੇ ਚੱਲੋ ਸਾਡਾ ਰੌਲਾ ਪਿਆ ਜੀ।
ਹੂੰ ਹੂੰ
ਇੱਥੇ ਪ੍ਰਸ਼ਾਸਨ ਆਇਆ ਸੀਗਾ ਜੀ, ਉਹਨਾਂ ਨੇ ਝੋਨਾ ਛਡਵਾਇਆ ਸੀਗਾ ਜੀ ਸਾਨੂੰ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਜੀ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਉੱਥੇ ਆ ਜਾਓ ਥਾਣੇ। ਅਸੀਂ ਥਾਣੇ ਗਏ ਜੀ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਜੀ।
ਹੂੰ
ਅਤੇ ਉਸ ਤੋਂ ਬਾਅਦ ਇਸਨੇ ਖੜ੍ਹੇ ਝੋਨੇ ਨੂੰ ਅੱਗ ਲਾਤੀ ਜੀ, ਦੋ ਦਿਨ ਇੱਕ ਦਿਨ ਬਾਅਦ।
ਨਹੀਂ ਨਹੀਂ, ਐਂ ਦੱਸੋ, ਜਿਹੜੇ ਆਪਣੇ ਸਰੋਤੇ ਵੇਖ ਰਹੇ ਆ ਉਹਨੂੰ ਪੂਰੀ ਕਹਾਣੀ ਦਾ ਪਤਾ ਲੱਗੇ।
ਹਾਂਜੀ
ਜਿਹੜੀ ਇਹ ਤੁਹਾਡੀ ਜ਼ਮੀਨ ਹੈ, ਇਹ ਤੁਸੀਂ ਕਿੰਨੀ ਖਰੀਦੀ ਸੀ, ਕੀ ਰੇਟ ਨਾਲ ਖਰੀਦੀ ਸੀ?
ਹਾਂਜੀ। ਤਿੰਨ ਕਨਾਲ, ਤਿੰਨ ਕਨਾਲਾਂ ਜੀ, ਦੋ ਲੱਖ ਰੁਪਏ ਪ੍ਰਤੀ ਕਨਾਲ ਦੇ ਹਿਸਾਬ ਨਾਲ ਜੀ।
ਛੇ ਲੱਖ 'ਚ ਯਾਨੀ ਕਿ ਤਿੰਨ ਕਨਾਲਾਂ ਖਰੀਦੀਆਂ ਸੀ।
ਹਾਂਜੀ ਹਾਂਜੀ ਸਰ ਜੀ।
ਕਿੰਨਾ ਟਾਈਮ ਹੋ ਗਿਆ ਖਰੀਦੀ ਨੂੰ?
ਖਰੀਦੀ ਨੂੰ ਦੋ ਹਜ਼ਾਰ ਤੇਈ 'ਚ ਕਰਾਰਨਾਮਾ ਕੀਤਾ ਸੀਗਾ ਜੀ ਸਾਡੇ ਨਾਲ ਇਹਨਾਂ ਨੇ।
ਕਰਾਰਨਾਮਾ ਕਰਿਆ ਸੀ।
ਹਾਂਜੀ।
ਇਹਦੀ ਫੁੱਲ ਪੇਮੈਂਟ ਦਾ ਹੋਇਆ ਸੀ?
ਨਹੀਂ ਸਰ, ਚਾਰ ਲੱਖ ਚਾਲੀ ਹਜ਼ਾਰ ਰੁਪਇਆ ਦਿੱਤਾ ਸੀਗਾ ਜੀ, ਮੰਨ ਲਾ ਛੇ ਲੱਖ ਬਣਦਾ ਸੀਗਾ ਜੀ ਟੋਟਲ, ਅਤੇ ਬਾਕੀ ਅਮਾਊਂਟ ਇਹਨਾਂ ਦੀ ਰਹਿੰਦੀ ਸੀ, ਅਸੀਂ ਦੇਣ ਨੂੰ ਤਿਆਰ ਸੀਗੇ ਜੀ।
ਹੂੰ ਹੂੰ
ਅਸੀਂ ਉਸ ਦਿਨ ਹਾਜ਼ਰੀ ਵੀ ਲਵਾਈ ਹੈ ਜੀ, ਇਹ ਬੰਦਾ ਪਹੁੰਚਿਆ ਨਹੀਂ ਤਹਿਸੀਲ 'ਚ, ਅਤੇ ਅਸੀਂ ਆਪਣੀ ਹਾਜ਼ਰੀ ਲਵਾਤੀ ਸੀਗੀ ਜੀ, ਇਹ ਆਇਆ ਨਹੀਂ ਗਾ ਜੀ।
ਹੂੰ ਹੂੰ ਹੂੰ
ਹਾਂਜੀ।
ਫਿਰ ਝੋਨਾ ਤੁਹਾਡਾ ਬੀਜਿਆ ਸੀ ਸਾਰਾ?
ਹਾਂਜੀ।
ਝੋਨੇ ਨੂੰ ਅੱਗ ਲਾਈ ਤੇ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਕਿ ਜਿਹੜਾ ਸਾਡਾ ਝੋਨਾ ਸੀ ਪਾਲੀ ਸੀ ਪੁੱਤਾਂ ਵਾਂਗ?
ਨਹੀਂ ਸਰ, ਇਹਨੇ ਠੇਕੇ 'ਤੇ ਲਿਆ ਹੋਇਆ ਸੀਗਾ ਜੀ ਸਾਥੋਂ, ਅਤੇ ਅਸੀਂ ਜਦੋਂ ਠੇਕੇ ਦੀ ਮੰਗ ਕੀਤੀ, ਪਹਿਲਾਂ ਠੇਕੇ ਦਾ ਕਰਕੇ ਵੀ ਮੈਂ ਉਹ ਕਰ ਲਿਆ ਜੀ, ਕਬਜ਼ਾ ਕਰ ਲਿਆ ਸੀਗਾ ਜੀ ਇਸ ਨੇ।
ਹੂੰ
ਵੀ ਜਦੋਂ ਅਸੀਂ ਠੇਕੇ ਦੀ ਮੰਗ ਕੀਤੀ ਤਾਂ ਵੀ ਸਾਡਾ ਬਣਦੇ ਹਿਸਾਬ ਨਾਲ ਪ੍ਰਸ਼ਾਸਨ ਨੇ ਛੁਡਾ ਤਾ ਸੀਗਾ ਜੀ ਸਾਨੂੰ।
ਹੂੰ ਹੂੰ ਨਹੀਂ, ਤੁਸੀਂ ਲੈ ਕੇ ਇਸੇ ਤੋਂ ਪੈਲੀ ਬੈ ਤੇ ਇਸੇ ਨੂੰ ਠੇਕੇ ਤੇ ਦੇਤੀ?
ਇਹਨੇ ਠੇਕੇ 'ਤੇ ਬੀਜ ਲਿਆ ਸੀਗਾ ਜੀ।
ਨਹੀਂ, ਤੁਸੀਂ ਸਹਿਮਤੀ ਨਹੀਂ ਹੋਈ ਉਹ ਗੱਲ ਤਾਂ ਸਾਰੀ ਵੀ ਤੁਹਾਡੀ ਸਹਿਮਤੀ ਨਹੀਂ ਹੋਇਆ।
ਹਾਂਜੀ, ਸਹਿਮਤੀ ਨਾਲ, ਸਹਿਮਤੀ ਨਾਲ ਹੀ ਹੋਇਆ ਸੀ।
ਤੇ ਇਹ ਜਿਹੜੀ ਫਸਲ ਆ ਇਹ ਕਿਹਦੀ ਹੈ? ਮੈਂ ਇਹ ਪੁੱਛਿਆ, ਤੁਹਾਡੀ ਖੜੀ ਆ ਤੇ ਉਹ ਜ- ਜਿਹਨੇ ਅਹ, ਪਹਿਲਾਂ ਵੇਚੀ ਉਹਦੀ ਫਸਲ ਆ ਇਹ?
ਪ੍ਰਸ਼ਾਸਨ ਨੇ ਛ- ਛਡਾਇਆ ਸੀਗਾ ਜੀ ਆਪਣਾ।
ਮੈਂ ਕਹਿੰਦਾ ਵੀ ਜਿਹੜੀ ਫਸਲ ਕਿਹਦੀ ਹੈ, ਜਿਹਨੂੰ ਅੱਗ ਲੱਗੀ ਹੈ, ਤੁਹਾਡੀ ਹੈ ਤੇ ਕਿਹਦੀ ਹੈ? ਆਓ ਜੀ, ਤੁਸੀਂ ਦੱਸੋ ਜੀ, ਪ੍ਰਧਾਨ ਜੀ, ਪਹਿਲਾਂ ਤਾਂ ਤੁਸੀਂ ਕਿਹੜੀ ਜਥੇਬੰਦੀ ਚੋਂ?
ਅਸੀਂ ਸਿੱਧੂਪੁਰ ਚੋਂ ਜੀ।
ਸਿੱਧੂਪੁਰ?
ਹਾਂਜੀ।
ਬੀਕੇਯੂ ਸਿੱਧੂਪੁਰ। ਇਹ ਇਹ ਕਹਾਣੀ ਦੱਸੋ, ਇਹ ਤੋਂ ਥੋੜੇ ਦੱਸਣ ਵੀ ਜਿਹੜੀ ਇਹ ਫਸਲ ਖੜੀ ਹੈ ਕਿਹਦੀ ਹੈ ਇਹ?
ਫਸਲ ਇਹਨਾਂ ਦੀ ਹੈ, ਹਰਕ੍ਰਿਸ਼ਨ ਦੀ ਜੀ।
ਇਹਨਾਂ ਦੀ ਹੈ।
ਇਹਨਾਂ ਦੀ ਹੈ।
ਤੇ ਅੱਗ ਕਿੰਨੀ ਲਾਈ ਹੈ?
ਅੱਗ ਲਾਈ ਹੈ ਭਿੰਡੀ ਸਿੰਘ ਉਰਫ ਜਸਵੰਤ ਸਿੰਘ।
ਜਸਵੰਤ ਸਿੰਘ।
ਹਾਂਜੀ, ਥਾਂ ਬਾਬ ਸੰਧੂਰਾ ਸਿੰਘ ਤੇ ਇਹਨਾਂ ਨੇ ਜੀ ਸੌਦਾ ਕਰਿਆ ਉਹ ਪ੍ਰਤੀ ਦੋ ਕਨਾਲ ਦੋ ਲੱਖ ਮਰਲੇ ਨਾਲ, ਹਾਂ ਕਨਾਲ ਨਾਲ, ਕਨਾਲ ਦਾ।
ਜੀ। ਅੱਛਾ, ਹੂੰ
ਤੇ ਉਹ ਸੌਦੇ ਤੋਂ ਮੁੱਕ ਰਿਹਾ, ਹਾਜ਼ਰੀ ਵੀ ਲਵਾਇਆ ਏ, ਪੇਮੈਂਟ ਕੁਛ ਤਾਂ ਚੈੱਕ ਰਾਹੀਂ ਲੈ ਗਿਆ। ਇੱਕ ਲੱਖ ਸੱਠ ਹਜ਼ਾਰ ਰੁਪਈਆ ਇਹਨਾਂ ਨੇ ਨਗਦੀ ਦਿੱਤਾ ਉਸ ਬੰਦੇ ਨੂੰ।
ਹੂੰ ਹੂੰ
ਤੇ ਉੱਥੇ ਕਹਦਾ ਰਿਹਾ ਜੀ ਤੂੰ ਹਾਜ਼ਰੀ ਕਿਉਂ ਲਵਾਉਣਾ, ਮੈਂ ਨਿਬੜ ਨੂੰ ਥੋੜ੍ਹਾ ਨਾ ਰਜਿਸਟਰੀ ਕਰਾ ਦੂੰ ਮੈਂ। ਉਹਨੇ ਲਾਰ ਲੱਪੇ ਲਾਉਂਦਾ ਨਾ ਗਾਹਾਂ ਹੋਰ ਵੀ ਠੱਗੀਆਂ ਇਸ ਲੋਟ ਕਈ ਬਟੋਰੀਆਂ ਨੇ ਇਸ ਲੋਟ ਕਈ ਬੰਦੇ। ਇੱਕ ਸਾਬਕਾ ਫੌਜੀ ਆ ਮਲਕੀਤ ਸਿੰਘ, ਉਹਦੇ ਨਾਲ ਠੱਗੀ ਮਾਰੀ।
ਹੂੰ
ਉਹਨੂੰ ਦੋ ਤਿੰਨ ਲੱਖ ਘਾਟਾ ਪੈਂਦਿਆਂ ਹੋਇਆ ਉਹ ਇੱਥੇ ਦੋਨੇ ਜੀ ਬੈਠੇ ਰਹੇ, ਢਾਬੇ ਤੋਂ ਰੋਟੀ ਛਕਿਆ ਕਰਨ, ਹੱਥ ਨੇ ਘਰ ਜਾਇਆ ਕਰਨ, ਮਸਾਂ ਉਹਨਾਂ ਨਾਲ ਅੱਧ ਪਚੱਧ ਪੈਸੇ ਦਿੱਤੇ ਉਹਨਾਂ ਨੇ।
ਜੀ।
ਫਿਰ ਇੱਕ ਲਾਲ ਸਿੰਘ ਝੱਲੀ ਵੱਜਦਾ ਗੋਦ ਦੇ ਨਸੀਬਪੁਰ ਆਪਣੇ ਕੋਲ, ਉਹਨਾਂ ਦਾ ਮੁੰਡਾ ਭਿੰਡੀ ਸਿੰਘ ਉਰਫ ਬਲਵੰਤ ਸਿੰਘ ਸਾਧੂ ਹੈ, ਗੋਰਾ ਸਿੰਘ ਦਾ ਸਾਧੂ ਆ ਉਹ।
ਹੂੰ ਹੂੰ ਹੂੰ
ਇਹਨਾਂ ਨੇ ਰਿਸ਼ਤੇਦਾਰੀ ਤੌਰ ਤੇ ਉਹਦੇ ਨਾਲ ਦੋ ਲੱਖ ਰੁਪਏ ਠੱਗੀ ਮਾਰ ਲਈ।
ਹੂੰ
ਉਸ ਬੰਦੇ ਨੇ ਨਾ ਤਾਂ ਪੈਸਾ ਮੋੜਿਆ, ਨਾ ਉਹਨੂੰ ਜ਼ਮੀਨ ਦੀ ਰਜਿਸਟਰੀ ਕਰਾਈ। ਉਹ ਲੌਂਕ ਲੌਂਕ ਸਟੇ ਲੈਂਦਾ, ਸਟੇ ਕਿੱਥੋਂ ਆਵੇ ਜਨਾਬ, ਜਦੋਂ ਉੱਤੇ ਲੋਨ ਕਰਾਈ ਬੈਠਾ ਸੁਸਾਇਟੀ ਦਾ ਮਾਣ ਤੇ।
ਹੂੰ
ਉਹ ਲੌਂਕ ਲੌਂਕ ਕੇ ਅੱਧੇ ਪੈਸੇ ਦੇ ਤੇ ਅੱਧੇ ਮੈਂ ਦਵਾਨਾ, ਪਰ ਰਿਸ਼ਤੇ ਤਾਂ ਦਿੰਦਾ ਹੀ ਨਹੀਂ, ਮੈਂ ਆਪਦੇ ਕੋਲੋਂ ਦਿੰਦਾ। ਗੋਰਾ ਸਿੰਘ ਕਹਿੰਦਾ ਇਹ ਤਾਂ ਦੇ ਹੀ ਰਿਹਾ, ਇਹਦੇ ਕੋਲੇ ਕੀ ਹੈ ਨੰਗ ਕੋਲੇ।
ਹੂੰ
ਐਂ ਕਰਦਿਆਂ ਇਹਨਾਂ ਨੇ ਡੇਢ ਕੁ ਲੱਖ ਚ ਨਿਬੇੜਤਾ ਉਹਦਾ।
ਜੀ।
ਜਿਹੜੇ ਵਕੀਲਾਂ ਨੂੰ ਪੈਸੇ ਐਵੇਂ ਗਏ, ਜਿਹੜੇ ਵਿਚਾਰੇ ਕਿਰਾਇਆ ਭਰ ਉਹ ਐਵੇਂ ਗਿਆ ਤੇ ਬਰਬਾਦ ਹੋ ਕੇ ਵਿਚਾਰਾ ਨਿਬੜ ਗਿਆ। ਇਹਦਾ ਸਾਡੂ ਘਰ ਜਾ ਕੇ ਪੈਸਾ ਬਾਕੀ ਦੇ ਵੀ ਆਪਾਂ ਬੈਠ ਕੇ ਨਿਬੜਨਾ, ਮੈਂ ਤੇਰਾ ਸਾਡੂ ਆ, ਇਹ ਤਾਂ ਦਿੰਦਾ ਮੈਂ ਦਿੰਦਾ। ਐਸ ਲੋਕ ਦੀਆਂ ਠੱਗੀਆਂ ਮਾਰਦੇ ਹੋਏ ਇਹ ਸ਼ਖਸ ਇਹ ਤਾਂ ਇਹਨਾਂ ਨੇ ਵੀ ਸੌਦਾ ਕਰੀ ਬੈਠਾ ਸੀ ਉਹ, ਮੈਂ ਤੁਹਾਨੂੰ ਰਜਿਸਟਰੀ ਕਰਾ ਦੂੰ, ਸਵੇਰੇ ਪਲਾਜ ਕਰਾ ਦੂੰ ਮੈਂ ਜ਼ਮੀਨ, ਮੈਨੂੰ ਹੋਰ ਪੈਸੇ ਦਿਓ, ਮਨਿਆਦ ਵਧਾ ਕੇ ਲੈ ਜਾ ਕਰੇ ਤੇ ਪੈਸੇ ਲੈ ਲਿਆ ਕਰੇ। ਤਿੰਨ ਵਾਰ ਤਕਰੀਬਨ ਮਨਿਆਦ ਵਧਾ ਕੇ ਲੈ ਗਿਆ। ਉਦੋਂ ਬਾਅਦ ਇਹਨਾਂ ਨੂੰ ਜਵਾਬ ਹੀ ਦੇ ਗਿਆ, ਕਹਿੰਦਾ ਮੈਂ ਤਾਂ ਕਰੋ, ਮੈਂ ਤਾਂ ਜ਼ਮੀਨ ਦੇ ਹੀ ਰਿਹਾ, ਮੈਂ ਤਾਂ ਐਗਰੀਮੈਂਟ ਹੀ ਨਹੀਂ ਕਰਿਆ। ਇਹਦਾ ਠੱਗੀ ਮਾਰਦੇ ਐਸ ਐਚ ਓ ਕੋਲ ਅਸੀਂ ਗਏ, ਪੰਚਾਇਤ ਵੀ ਗਈ, ਅਸੀਂ ਵੀ ਨਾਲ ਆ ਗਿਆ ਯੂਨੀਅਨ ਵਾਲੇ, ਉਹ ਸਾਰਿਆਂ ਦੇ ਸਾਹਮਣੇ ਸ਼ਖਸ ਮੁੱਕਰ ਗਿਆ। ਕਹਿੰਦਾ ਮੈਂ ਤਾਂ ਰਜਿਸਟਰੀ ਕਰਾਈ ਨਹੀਂ, ਮੈਂ ਤਾਂ ਬਿਆਨ ਹੀ ਨਹੀਂ ਕੀਤਾ। ਇਹਨਾਂ ਨੇ ਕੱਢ ਕੇ ਕਾਗਜ਼ ਐਸ ਐਚ ਓ ਦੇ ਮੂੰਹ ਰੱਖਦੇ। ਉਹ ਕਹਿੰਦਾ ਤੂੰ ਬਾਬਾ ਮੂਰਖ ਨਾ ਬਣ,
ਹੂੰ
ਇਹ ਤੇਰਾ ਐਗਰੀਮੈਂਟ ਇੰਨਾ ਹੋਇਆ, ਪੈਸੇ ਵੀ ਤੂੰ ਲੈ ਲੈ, ਐਡਾ ਮੂਰਖ ਨਾ ਬਣਾ ਸਾਨੂੰ। ਉਹ ਕਹਿੰਦਾ ਵੀ ਮੈਂ ਤਾਂ ਪੰਤਾਲੀ ਲਾਉਂਗਾ ਤੇ ਦੋਨਾਂ ਦੇ ਪਰਚੇ ਦੋਨਾਂ ਤਰ੍ਹਾਂ ਦੇ ਦੂੰ ਜੇ ਲੜੋਗੇ ਤਾਂ।
ਤੇ ਇਹ ਕੀ ਗੱਲ ਹੈ, ਘਰ ਤਾਂ ਬਰਬਾਦ ਹੋ ਗਿਆ, ਜਿਹਨੇ ਪੈਸੇ ਵੀ ਦੇ ਬੈਠਾ।
ਉਹਨੇ ਕਿਹਾ ਜੀ ਅਸੀਂ ਆਖਿਆ ਵੀ ਇਹਨਾਂ ਦੇ ਕੀ ਹੱਕ ਹੈ, ਕਹਿੰਦਾ ਮੈਂ ਲੜਾਈ ਤਾਂ ਫਿਰ ਹੋਣ ਨਹੀਂ ਦਿੰਦਾ। ਉਦੋਂ ਬਾਅਦ ਉਹਨੇ ਕਰਿਆ ਇਹਨਾਂ ਨੂੰ ਅਸੀਂ ਝੋਨਾ ਬਣਾਉਣੇ ਚਲੋ। ਉਹ ਮੂਹਰੇ ਆ ਕੇ ਸੱਚੋ ਖੜ ਗਿਆ ਤੇ ਇੱਕ ਕੀ ਨਾਮ ਮੁੰਡੇ ਦਾ, ਹੌਲਦਾਰ ਨਾਲ ਰਿਸ਼ਤੇਦਾਰ ਹੈ ਜੀ, ਸੁਖਰਾਜ ਸਿੰਘ ਜੀ ਇਹਨਾਂ ਦਾ ਕੋਈ ਰਿਸ਼ਤੇਦਾਰ ਹੈ, ਮੁਨਸ਼ੀਪਣਾ ਵੀ ਕਰਦਾ ਹੈ, ਉਹ ਹੌਲਦਾਰ ਵੀ ਹੈ ਮੌਕੇ ਤੇ। ਉਹਨੇ ਆ ਕੇ ਡਰਾਇਆ ਧਮਕਾਇਆ ਵੀ ਮੈਂ ਖੇਤ 'ਚ ਖੜਾ, ਐਸਐਚਓ ਮੇਰਾ ਮਨਜੀਤ ਸਿੰਘ ਐਸਐਚਓ ਅੜੇਹਾਂ ਵਾਲਾ, ਵੀ ਮੇਰੇ ਨਾਲ ਨਾ। ਮੌਕੇ ਤੇ ਮੈਂ ਫੋਨ ਲਾਇਆ, ਮੈਂ ਸਾਹਿਬ ਤੁਸੀਂ ਕੀ ਕਰ ਰਹੇ ਹੋ? ਤੁਸੀਂ ਨਾ ਝੋਨਾ ਵਢਾਉਣ ਵਢਾ ਰਹੇ ਹੋ, ਬਣਾਉਂਦੇ ਹੋ, ਇਹ ਕੰਮ ਕੀ ਹੈ ਤੁਹਾਡਾ? ਕਹਿੰਦੇ ਅਸੀਂ ਵੀ ਵਢਾ ਸਕਦੇ ਹਾਂ। ਮੈਂ ਪੁੱਛਿਆ ਵੀ ਕੋਈ ਕਿਸੇ ਅਦਾਲਤ ਦਾ ਆਰਡਰ ਤੈਨੂੰ ਉੱਥੇ ਜਾਣ ਦਾ ਹਾਂ, ਵੀ ਕੋਰਟ ਦੇ ਤੂੰ ਆਰਡਰ ਲਾ ਲਾ, ਅਦਾਲਤ ਕੋਰਟ ਹੀ ਹੈ ਜੀ, ਵੀ ਕਿਸੇ ਅਦਾਲਤ ਤੇ ਤੈਨੂੰ ਆਰਡਰ ਹੈ ਜੱਜ ਦੇ, ਤੂੰ ਕਿਵੇਂ ਵਢਾ ਦੇਂਗਾ?
ਆਰਡਰ ਚਾਹੀਦੇ ਸੀ? ਹਾਂ
ਕਹਿੰਦਾ ਪ੍ਰਧਾਨ ਜੀ ਤੁਹਾਨੂੰ ਪਤਾ ਨਹੀਂ, ਇਹਨਾਂ ਇਹ ਕਬਜ਼ਾ ਕਦੋਂ ਕਰ ਲਿਆ ਇਹਨਾਂ ਨੇ, ਉਹ ਤਾਂ ਹਜੇ ਐਗਰੀਮੈਂਟ ਹੀ ਹੋਇਆ। ਮੈਂ ਕਿਹਾ ਸਾਰਾ ਕੁਛ ਆ, ਪਹਿਲਾਂ ਕਬਜ਼ਾ ਲਿਖਤਾ ਤੇ ਸਾਡੇ ਕੋਲੇ ਆ ਕੇ ਦੱਸਿਆ ਉਹਨਾਂ ਯੂਨੀਅਨ ਕੋਲੇ ਤੇ ਪੰਚਾਇਤ ਨੂੰ ਪਤਾ ਐਗਰੀਮੈਂਟ ਵੀ ਹੋਇਆ, ਉਹ ਤਾਂ ਐਗਰੀਮੈਂਟ ਹੀ ਸ਼ਰਿਆ ਮੁੱਕਰ ਗਿਆ, ਪੈਸੇ ਲੈ ਵੀ ਮੁੱਕਰ ਗਿਆ, ਲਿਖਤਾ ਨਹੀਂ ਟੈਂਦੀ। ਉਹ ਤੋਂ ਬਾਅਦ ਜਦ ਸਾਂਝੇ ਮੈਂ ਆਖਣ ਲੱਗੇ ਨਿਬੇੜ ਦਿੰਦੇ ਆ। ਅਸੀਂ ਆਖਿਆ ਯੂਨੀਅਨ ਨੇ ਇਹਨਾਂ ਬੰਦਿਆਂ ਨੂੰ ਇੱਕ ਲੱਖ ਰੁਪਏ ਦਾ ਘਾਟਾ ਪੰਜ, ਜਿਵੇਂ ਤੂੰ ਪਹਿਲਾਂ ਠੱਗੀ ਮਾਰੀ ਆ ਉਸ ਲੋਟ ਹੀ ਚੱਲ ਲੈ। ਉਹ ਕਹਿੰਦਾ ਮੈਂ ਤਾਂ ਚੱਲੇ, ਮੇਰੇ ਕੋਲ ਧਾਰ ਕੱਢਦਾ, ਮੇਰੇ ਕੋਲ ਟਾਈਮ ਹੀ ਹੈ ਨਹੀਂ, ਪੰਚਾਇਤ ਦੇ ਵਿੱਚ ਬੈਠਾ ਸਾਨੂੰ ਆਹ ਗੱਲ ਆਖੀ, ਜੋ ਕਹਾਂਗੇ ਸੱਚ ਕਹਾਂਗੇ, ਸਾਨੂੰ ਕੀ ਲੋੜ ਕਿਸੇ ਝੂਠ ਮਾਰਨ ਦੀ, ਕਿਉਂ ਸਾਡਾ ਰੋਜ਼ ਦਾ ਕੰਮ ਹੀ ਹੈ। ਤੇ ਇੰਨੀ ਗੱਲ ਕਰ ਉੱਠ ਕੇ ਆ ਗਿਆ। ਉਦੋਂ ਬਾਅਦ ਅਸੀਂ ਜਾਂਦੇ ਰਹੇ, ਦਰਖਾਸਤਾਂ ਵੀ ਦਿੱਤੀਆਂ, ਐਸੋਸੀਏਸ਼ਨ ਸਾਡੀ ਕੋਈ ਸੁਣਾਈ ਨਹੀਂ ਕਰੀ। ਮੁੜ ਕੇ ਇਹਦੇ ਭਾਈ ਦੀ ਸੋਨੂ ਸਿੰਘ ਦੀ ਜ਼ਮਾਨਤ ਕਰ ਦਿੱਤੀ ਸੱਤ ਇਕਵੰਜਾ ਚ। ਅੱਗੇ ਤੁਸੀਂ ਪਤਾ ਉਹਨਾਂ ਮੁੰਡੇ ਨਾਲ ਬੋਲ ਪਏ ਸੀ। ਉਹ ਤੋਂ ਬਾਅਦ ਚੌਵੀ ਪੱਚੀ ਦਾ ਪਰਚਾ ਪਾਇਆ ਗਿਆ ਮਹੀਨੇ ਬਾਅਦ ਇਹ ਮੁੰਡੇ ਤੇ, ਉਹ 'ਚ ਵੀ ਜ਼ਮਾਨਤ ਕਰ ਸੱਤ ਇਕਵੰਜਾ ਦੀ ਤੇ ਆਪਣੇ ਇੱਕ ਤਰਫੀ ਤੇ ਇਧਰ ਪਰਚਾ ਪਾਇਆ ਗਿਆ। ਤਕਰੀਬਨ ਕੱਲ੍ਹ ਹੀ ਮੁੰਡੇ ਚੌਵੀ ਪੱਚੀ ਜ਼ਮਾਨਤ ਕਰਾ ਕੇ ਲਿਆਇਆ। ਉੱਥੇ ਵੀ ਹੌਲਦਾਰ ਸਾਡੇ ਯੂਨੀਅਨ ਦੇ ਪ੍ਰਧਾਨਾਂ ਦੇ ਖੜਿਆ ਸਕਤਾ, ਇਹ ਮੁੰਡੇ ਨੂੰ ਬੜੀਆਂ ਧਮਕੀਆਂ ਮਾਰੀਆਂ, ਮੈਂ ਤੈਨੂੰ ਦੇਖੂੰ, ਮੈਂ ਤੈਨੂੰ ਐਂ ਟੰਗ ਦੂੰ, ਮੈਂ ਬਾਹ ਕਰ ਦੂੰ, ਬੜੇ ਉਹਨੇ ਲਫ਼ਜ਼। ਮੈਂ ਕਿਹਾ ਤੂੰ ਸਿਆਣਾ ਬਣ ਜਾ, ਅਸੀਂ ਯੂਨੀਅਨ ਦੇ ਵਰਕਰ ਹਾਂ। ਤੇ ਕਹਿੰਦਾ ਉਹ ਤਾਂ ਬਾਪੂ ਗੱਲ ਠੀਕ ਹੈ, ਤੇ ਮੈਂ ਜੀ ਪੱਕੀ ਜ਼ਮਾਨਤ ਕਿ ਜੇ ਸਾਈਨ ਕਰਾ ਦਿਓ। ਮੈਂ ਕਿਹਾ ਉਹ ਸਿਆਣਾ ਬਣ, ਤੂੰ ਸਾਨੂੰ ਪ੍ਰਧਾਨਾਂ ਨੂੰ ਬੁੱਧੂ ਬਣਾਈ ਜਾਂਦਾ, ਅੱਜ ਇਹ ਤੂੰ ਇਹਦੇ ਹੱਥ ਜੋੜ ਦੇਈ ਜਾਂਦਾ, ਬਾਣ ਚ ਬਾਣ ਚ ਵੜਨਗੇ, ਬਾਣ ਤਾਂ ਫਿਰ ਉਹੀ ਬਾਣਗੇ, ਤੂੰ ਮੈਂ ਕਿਹਾ ਬਾੜ ਬਾਣ ਚ ਅਸੀਂ ਦੁਨੀਆ ਚੱਲਦੇ ਹਾਂ ਤੇ ਤੂੰ ਬਾਣ ਚ ਬਾੜਦੀ, ਤੂੰ ਲੜਾਈ ਕਰਵਾਉਣਾ ਵੀ ਮੈਂ ਪਰਚਾ ਕੇ ਹੋਰ ਹੋ ਜੂ, ਇੱਕ ਅੱਗੇ ਕਰਤੇ ਦੋ ਮੈਂ ਹੋਰ ਕਰਦੇ। ਅਸੀਂ ਆਹ ਗੱਲ ਆਖਦਾ ਅਦਾਲਤ ਦੇ ਮੂਹਰੇ ਖੜੇ ਮੈਡਮ ਦੇ ਦੇ ਤਲਵੰਡੀ ਸਾਬੋ, ਤੇ ਉਹ ਫਿਰ ਉਹਨੇ ਜ਼ਮਾਨਤ ਲੈ ਲਈ, ਐਂਟੀਸਪੇਟਰੀ ਬੇਲ ਲੈ ਲਈ ਬਾਹਰ ਦੀ ਬਾਹਰ ਉਹਦੀ।
ਜੀ
ਬੇਲ ਲਈ ਤੋਂ ਬਾਅਦ ਅਸੀਂ ਆ ਗਏ ਘਰ ਨੂੰ। ਤੇ ਉਸ ਤੋਂ ਬਾਅਦ ਕੀ ਹੋਇਆ ਜਨਾਬ ਵੀ ਉਹ ਕਹਿੰਦਾ ਮੈਂ ਝੋਨਾ ਨਹੀਂ ਵੱਢ ਦਿੰਦਾ। ਝੋਨੇ ਨੂੰ ਭਿੰਡੀ ਸਿੰਘ ਉਰਫ ਬਲਵੰਤ ਸਿੰਘ, ਗੋਰਾ ਸਿੰਘ ਤੇ ਉਹਦਾ ਮੁੰਡਾ ਮੇਰੇ ਨਾਂ ਨਹੀਂ ਯਾਦ ਕਿਉਂ ਰੁਪਿੰਦਰ ਸਿੰਘ, ਤਿੰਨਾਂ ਨੇ ਇੱਥੇ ਅੱਗ ਲਵਾਈ। ਮੈਂ ਇੱਥੋਂ ਟਰੈਕਟਰ ਲਈ ਜਾਂਦਾ ਸੜਕ ਸੜਕ ਢਾਬੇ ਤੇ ਮੋਹਰ ਦੀ ਵਾਹਣ ਦੇ ਕੋਲ ਦੀ ਅੱਗ ਲਾਈ, ਤਾਂ ਮੈਂ ਇੱਥੇ ਆ ਕੇ ਖੜ ਗਿਆ। ਉਹਨਾਂ ਦੇ ਉਹ ਛੁੱਟ ਗਏ ਵੀ ਆਹ ਤਾਂ ਕੰਮ ਹੀ ਸਿਆਪਾ, ਯੂਨੀਅਨ ਦੇ ਪ੍ਰਧਾਨ ਲੰਘੇ ਜਾਂਦੇ ਇੱਥੋਂ ਦੀ ਆ ਗਈ। ਸਾਬਕਾ ਪ੍ਰਧਾਨ ਆ ਮੈਂ, ਛਿਆਲੀ ਸਾਲ ਮੈਂ ਸੇਵਾ ਕੀਤੀ ਸਾਰੀਆਂ ਯੂਨੀਅਨ 'ਚ, ਕਈਆਂ 'ਚ ਮੈਂ ਮੈਂਬਰ ਰਹਿ ਗਿਆ, ਕਈਆਂ 'ਚ ਮੈਂ ਪ੍ਰਧਾਨ ਰਹਿ ਗਿਆ। ਹੁਣ ਮੇਰੇ ਭਾਈ ਹੈ, ਮੇਰੇ ਚਾਚੇ ਦੇ ਪੁੱਤ ਕਾਕਾ ਜੀ ਪ੍ਰਧਾਨ, ਤੇ ਨਹੀਂ, ਕਾਟਾ ਕੋਟ ਵਸਤੂ, ਉਹ ਤਾਂ ਸਾਡੇ ਵੱਡੇ ਪ੍ਰਧਾਨ ਹੈ।
ਕਾਕਾ ਕੋਟਲਾ ਜੀ? ਜੀ ਜੀ।
ਤੇ ਇਹ ਪਰੇ ਨੂੰ ਤੁਰ ਚਲੇ ਵੇਖ ਕੇ ਅੱਗ, ਝੋਨਾ ਮੱਚੀ ਜਾਂਦਾ, ਮੈਂ ਕੋਲ ਦੀ ਲੰਘਿਆ। ਕੀ ਹੋ ਗਿਆ? ਅਸੀਂ ਐਸਐਚਓ ਕੋਲੇ ਗਏ ਤੇ ਕਹਿੰਦੇ ਅੱਗ ਲੱਗ ਗਈ ਸਾਥੋਂ। ਉਹਨੇ ਕੋਈ ਜੂੰ ਨਹੀਂ ਸਰਕੀ ਉਹਦੇ ਕੰਨ ਤੇ, ਕਹਿੰਦਾ ਲੱਗ ਗਈ ਹੋਣੀ ਆ, ਐ ਮੱਲੂ ਮੱਲੀ ਥੋੜੇ ਲਾਈ ਐ। ਤੇ ਮੈਂ ਗਿਆ ਉੱਥੇ, ਮਨਜੀਤ ਸਿੰਘ ਸਾਡੇ ਪ੍ਰਧਾਨਾਂ ਨੇ ਕਾਲੀਆਂ ਪੀਲੀਆਂ ਅੱਖਾਂ ਕੱਢ ਕੇ ਝਾਕੇ ਜਿਵੇਂ ਭੋਛਰੀ ਢਾਂਡੇ ਹੁੰਦੀ ਆ। ਜਿਵੇਂ ਪੁਲਿਸ ਵਾਲੇ ਝਾਕਦੇ, ਕਈ ਮੁਲਾਜ਼ਮ ਮਿੱਠੇ ਹੁੰਦੇ ਨੇ ਤੇ ਕਈ ਅੜਬ ਹੁੰਦੇ ਨੇ, ਉਹ ਆਪਦਾ ਰੋਜ਼ ਜਮਾਉਂਦੇ ਆ ਉਹ। ਤੇ ਬੜਾ ਟੇਢਾ ਵਿੰਗਾ ਝਾਕ ਕੇ, ਮੈਂ ਪਰਚਾ ਦੇ ਦੂੰ ਸਰਦਾਰ ਜੀ, ਮੈਂ ਕਰ ਦੂੰ, ਮੈਂ ਭਾਈ ਜੋ ਮਰਜ਼ੀ ਕਰ ਲਾ, ਅਸੀਂ ਖੜੇ ਆ, ਅਸੀਂ ਕੁਝ ਵੀ ਨਹੀਂ ਹੋਣ ਦੇਣਾ। ਸਾਰੇ ਬੰਨ ਤੋੜਦਿਆਂ ਕਰਦਿਆਂ ਇਹਨੇ ਉੱਤੋਂ ਦੀ ਕਰਕੇ ਸੱਤ ਬਵੰਜਾ ਕਰਤੀ। ਉੱਤੋਂ ਦੀ ਸਾਡੇ ਕਹਿਣ ਤੋਂ ਭਾਵ ਹੈ ਵੀ ਇਹਨੇ ਪਰਚਾ ਵੀ ਦਿੱਤਾ ਇਹਨਾਂ ਤੇ ਇੱਕ ਤਰਫਾ, ਤੇ ਪੱਕੀ ਫਸਲ ਝੋਨੇ ਦੀ ਮਚਾਈ ਗਈ ਇਹਨਾਂ ਦੀ।
ਨਹੀਂ, ਇਹ ਮੈਂ ਉਹ ਤੁਹਾਡੀ ਗੱਲ ਹੀ ਵਿੱਚ ਰਹਿ ਗਈ। ਜਿਹੜੀ ਇਹ ਫਸਲ ਬੀਜੀ ਸੀ, ਮੈਂ ਪਹਿਲਾਂ ਵੀ ਵੀਰ ਨੂੰ ਪੁੱਛ ਰਿਹਾ ਸੀ, ਤੁਹਾਨੂੰ ਵੀ ਪੁੱਛ ਰਿਹਾ ਸੀ, ਇਹ ਤੁਹਾਡੀ ਬੀਜੀ ਹੋਈ ਸੀ ਤੇ ਇੱਕ ਪਾਸੇ ਤੁਸੀਂ ਕਹਿ ਰਹੇ ਸੀ ਉਹ ਬੰਦਾ ਠੇਕੇ ਤੇ ਲੈਂਦਾ ਸੀ।
ਉਹ ਜੇ ਇੱਕ ਤਾਂ ਪਹਿਲੇ ਸਾਲ ਠੇਕੇ ਦੇ ਸੀ ਉਹਨੂੰ, ਦੂਜੇ ਸਾਲ ਹੁਣ ਇਹਨਾਂ ਨੇ ਬੀਜਿਆ ਝੋਨਾ, ਦੋ ਸਾਲ ਹੋ ਗਏ ਤਕਰੀਬਨ।
ਦੂਜੇ ਇਹਨਾਂ ਦੇ ਫੁੱਲ ਪੇਮੈਂਟ ਦਾ ਬਿਆਨਾ ਹੋਇਆ, ਇਹਨਾਂ ਦੀ ਫਸਲ ਬੀਜੀ ਹੈ, ਇਹਨਾਂ ਦਾ ਕਬਜ਼ਾ, ਤੇ ਪੁਲਿਸ ਪ੍ਰਸ਼ਾਸਨ ਹਮਾਇਤ ਉਹਨਾਂ ਦੀ ਕਰ ਰਿਹਾ, ਦੂਜਾ ਬੰਦਾ ਅੱਗ ਲਾ ਗਿਆ।
ਇਹਨਾਂ ਦਾ ਕਬਜ਼ਾ, ਅੱਗ ਲਾ ਗਿਆ, ਉਹਦੀ ਮਦਦ ਕਰੇ ਨਾ, ਕਿਉਂ ਰਿਸ਼ਤੇਦਾਰੀ ਦਾ ਨਾਤਾ ਹੈ, ਪਤਾ ਹੀ ਨਹੀਂ, ਮੈਂ ਨਹੀਂ ਜਾਣਦਾ ਉਹਦੀ ਕੀ ਰਿਸ਼ਤੇਦਾਰੀ ਹੈ। ਇੰਨਾ ਸੈਂਟ ਤਾਂ ਅਸੀਂ ਐਡੇ ਐਡੇ ਹੋ ਗਏ, ਇੰਨੇ ਕੇਸ ਆਏ ਸਾਡੇ ਕੋਲ, ਇਹੋ ਜਿਹਾ ਮੌਕਾ ਹੀ ਨਹੀਂ ਦੇਖਿਆ ਜੇ ਇਹਨਾਂ ਨੂੰ ਦਿੱਤਾ।
ਜੀ, ਇੱਕ ਮੈਨੂੰ ਐ ਦੱਸੋ ਪ੍ਰਧਾਨ ਜੀ, ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ ਹੈ, ਉਹਨੂੰ ਇਨਸਾਫ ਨਹੀਂ ਮਿਲਦਾ, ਉਦੋਂ ਇਹ ਗਰੀਬ ਲੋਕ ਕਿਸਾਨ ਫਿਰ ਇੱਕ ਕਿਸਾਨ ਜਥੇਬੰਦੀਆਂ ਦਾ ਸਹਾਰਾ ਭਾਲਦੇ ਆ ਤੇ ਉਹਨਾਂ ਦੇ ਨਾਲ ਖੜਦੀ ਆ ਵੀ ਜਥੇਬੰਦੀਆਂ ਖੜਦੀਆਂ।
ਹਾਂਜੀ, ਹਾਂਜੀ,
ਕੀ ਤੁਹਾਡੀ ਜਥੇਬੰਦੀ ਬੀਕੇਯੂ ਸਿੱਧੂਪੁਰ ਜੇ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਕੀ ਇਹਨਾਂ ਦੇ ਨਾਲ ਡਟੀ ਰਹੂਗੀ?
ਹਾਂਜੀ ਡਟੇ ਰਵਾਂਗੇ ਜੀ। ਸਾਰੀਆਂ ਜਥੇਬੰਦੀਆਂ ਨਾਲ ਰਹਾਂਗੀਆਂ, ਮੈਂ ਸਾਰੀਆਂ 'ਚ ਹੀ ਰਹਿ ਗਿਆ ਕਿ ਮੈਂਬਰ ਕਿਸੇ ਪ੍ਰਧਾਨ, ਸਾਡੇ ਤਾਂ ਸਾਰਿਆਂ ਦੀ ਏਕਤਾ ਯੂਨੀਅਨਾਂ ਦੀ। ਅਸੀਂ ਤਾਂ ਇਨਸਾਫ ਦੀ ਮੰਗ ਹੀ ਕਰਦੇ ਹੁੰਦੇ ਹਾਂ, ਅਸੀਂ ਕਿਸੇ ਦਾ ਪੱਖ ਨਹੀਂ ਕਰਦੇ ਹੁੰਦੇ।
ਤੁਹਾਡਾ ਫਿਰ ਹੁਣ ਅਗਲਾ ਸੰਘਰਸ਼ ਕੀ ਵਿੱਢਿਆ ਜਾਊਗਾ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ?
ਇਹ ਧਰਨਾ ਦੇਵਾਂਗੇ, ਪ੍ਰਸ਼ਾਸਨ ਨੂੰ ਯਾਦ ਕਰਾਵਾਂਗੇ ਵੀ ਕਿਉਂ ਨੁਕਸਾਨ ਕੀਤਾ ਇਹਨਾਂ ਦਾ। ਜੇ ਕੋਈ ਜਾਨੇ ਮਾਲੀ ਕਿਸੇ ਬੱਚੇ ਨੇ ਕੁਝ ਖਾ ਪੀ ਕੇ ਜਾਂ ਅੱਗ ਲਾ ਕੇ ਮੱਚ ਗਿਆ ਤਾਂ ਅਸੀਂ ਖੜਾ ਨਹੀਂ ਛੱਡਾਂਗੇ ਯੂਨੀਅਨ ਇਹਨਾਂ ਦਾ। ਜੇ ਕਿਸੇ ਦਾ ਘਰ ਚੋਂ ਕਿਸੇ ਹੀ ਮੈਂਬਰ ਦਾ ਨੁਕਸਾਨ ਹੋ ਗਿਆ, ਕਿਸੇ ਨੇ ਫਾਹਾ ਲੈ ਲਿਆ, ਕਿਸੇ ਨੇ ਸਪਰੇਅ ਪੀ ਲਈ ਤੇ ਖੁਦਕਸ਼ੀ ਕਰ ਲਈ ਤਕਰੀਬਨ ਇਹਨਾਂ ਨੇ, ਅਸੀਂ ਯੂਨੀਅਨ ਇਹਦਾ ਖੜਾ ਨਹੀਂ ਛੱਡਾਂਗੇ ਜਦ ਤੱਕ ਇਨਸਾਫ ਨਹੀਂ ਹੁੰਦਾ।
ਤੁਸੀਂ ਹਰ ਤਰਫੋਂ ਜਾਣੀ ਕਿ ਮੰਨਣ ਨੂੰ ਤਿਆਰ ਸੀ, ਤੁਸੀਂ ਛੇ ਲੱਖ ਤੋਂ ਪੰਜ ਲੱਖ ਤੇ ਵੀ ਆ ਗਏ ਸੀ।
ਪੰਜ ਲੱਖ।
ਤੁਸੀਂ ਆਖਿਆ ਚਲੋ ਸਾਨੂੰ ਘਟ ਘਟਾ ਕੇ ਦੇ ਦਿਓ, ਵੀ ਪੰਜ ਲੱਖ ਦੇ ਦਿਓ, ਅਸੀਂ ਤੁਹਾਡੇ ਨਾਲ ਫਿਰ ਵੀ ਕੰਪਰੋਮਾਈਜ਼ ਕਰਦੇ ਹਾਂ।
ਇਹਨਾਂ ਨੂੰ ਘਟਾ
ਉਹ ਫਿਰ ਵੀ ਨਹੀਂ ਮੰਨੇ।
ਇਹਨਾਂ ਬੱਚਿਆਂ ਨੇ ਸਾਡੇ ਸਿੱਟਤੀ ਸੀ, ਉਹ ਕੰਪਰੋਮਾਈਜ਼ ਕਰਨ ਨੂੰ ਤਿਆਰ ਹੀ ਨਹੀਂ। ਅਸੀਂ ਲੱਖ ਰੁਪਇਆ ਸ਼ਰੇਆਮ ਕਹਿਤਾ ਸੀ, ਸਰਪੰਚ ਸਾਹਿਬ ਕੋਲੇ ਜਾ ਕੇ ਬੈਠੇ ਹੋਏ, ਅੱਠ ਇੱਕ ਦਿਨ ਲਿਆਏ ਸੀ ਐਸਐਚ ਤੋਂ ਕਹਿ ਕੇ, ਅੱਠ ਦਿਨ ਇਹਨਾਂ ਨੂੰ ਟਾਈਮ ਦੇਤਾ। ਇਹ ਜਿਵੇਂ ਕਹਿੰਦੇ ਬੱਚੇ ਉਵੇਂ ਮੰਨ ਜਾਂਦੇ ਸੀ ਪਰਿਵਾਰ ਵਾਲੇ, ਬੁੜੀਆਂ ਬੰਦੇ ਵੀ ਜਿਵੇਂ ਤੁਸੀਂ ਕਰਦੇ ਹੋਗੇ ਸਾਨੂੰ ਮਨਜ਼ੂਰ ਹੈ।
ਜੀ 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 ਪ੍ਰਧਾਨ ਜੀ,
ਉਹ ਕਿਸੇ ਸਿੱਟੇ ਤੇ ਗੱਲ ਨਹੀਂ ਪਹੁੰਚਾਈ।
ਜਸਵਿੰਦਰ ਕੌਰ ਜੀ ਮੇਰਾ ਨਾਂ।
ਜੀ
ਮੈਂ ਇਹਨਾਂ ਦੀ ਮਾਤਾ ਜੀ ਹਾਂ ਜੀ, ਪਿਤਾ ਜੀ ਹੈ ਨਹੀਂ, ਡੈਥ ਹੋਈ ਵੀ ਉਹਨਾਂ ਦੀ ਜੀ।
ਜੀ, ਅੱਗੇ ਨੂੰ ਮਾਤਾ। ਹੂੰ
ਇਹਨਾਂ ਜੀ ਮੇਰੇ ਛੋਟੇ ਛੋਟੇ ਬੱਚੇ ਆ ਜੀ, ਚਾਰ ਜੀ।
ਹੂੰ
ਮੈਂ ਇਹ ਇਨਸਾ ਮੰਗ ਭਾਲਦੀ ਹਾਂ ਜੀ, ਸਾਡਾ ਕੋਈ ਉਹ ਸਮਝੌਤਾ ਹੋਣਾ ਚਾਹੀਦਾ ਹੈ ਵੀਰ ਜੀ।
ਹੂੰ ਜਿਹੜੇ ਤੁਸੀਂ ਛੇ ਲੱਖ ਰੁਪਏ ਜੋੜਿਆ ਸੀ, ਉਹ ਕਿਵੇਂ ਜੋੜ ਕੇ ਪੈਸੇ ਜਿਹੜੇ
ਵੀਰ ਜੀ ਬੱਚੇ ਕੰਮ ਕਰਦੇ ਰਹੇ ਸੀਗੇ, ਕੰਮ ਕਰਨ ਜਾਂਦੇ ਹੁੰਦੇ, ਦਿਹਾੜੀ ਮਜ਼ਦੂਰੀ ਕੁਛ ਵੀ ਕਰ ਸਕਦੇ ਆ।
ਇਹ ਮਜ਼ਦੂਰੀ ਕਰ ਕਰਕੇ ਪੈਸੇ ਜੋੜੇ ਸੀ।
ਹਾਂਜੀ ਹਾਂਜੀ
ਚਲੋ ਹਰੇਕ ਦੀ ਹੁੰਦੀ ਹੈ ਇੱਛਾ ਵੀ ਆਪਾਂ ਥੋੜੀ ਜਿਹੀ ਘਣੀ ਜ਼ਮੀਨ ਬਣਾ ਲਈਏ ਜਾਂ ਪਲਾਟ ਲੈ ਲਈਏ ਹਨਾ, ਜਾਂ ਬੈਂਕ 'ਚ ਜਮ੍ਹਾਂ ਕਰਾ ਦਈਏ। ਕੋਈ ਤੁਸੀਂ ਕਿਹੜਾ ਠੱਗੀ ਠੋਰੀ ਮਾਰੀ ਸੀ, ਤੁਸੀਂ ਮਿਹਨਤ ਕਰਕੇ ਲਈ ਸੀ।
ਇਹ ਤਾਂ ਹੈ ਜੀ ਵੀਰ ਜੀ, ਅਸੀਂ ਤਾਂ ਮਿਹਨਤ ਕਰੀ ਸੀ ਵੀਰ ਜੀ ਆਪਦੀ ਵੀ ਚੱਲ ਚੀਜ਼ ਬਣ ਜੂ ਬੱਚਿਆਂ ਦੀ, ਵੀ ਆਪਾਂ ਉਹ ਹੋ ਜਾਂਗੇ ਵੀ ਚੱਲ ਇਵੇਂ ਕੋਈ ਹੋਰ ਉਹ ਕਰ ਲੈਣਗੇ ਜਵਾਕ, ਆਪਦਾ ਕਾਰੋਬਾਰ ਕੋਈ ਚਲਾ ਲੈਣਗੇ।
ਹੂੰ ਹੂੰ ਜੀ ਜੀ ਜੀ।
ਵੀ ਪਿਤਾ ਛੋਟੇ ਛੋਟੇ ਨੂੰ ਛੱਡ ਕੇ ਮੁੱਕ ਗਏ ਸੀ ਵੀਰ ਜੀ।
ਤੁਸੀਂ ਇਸ ਗੱਲ ਨੂੰ ਸਹਿਮਤ ਹੋ ਗਏ ਸੀ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਛੇ ਲੱਖ ਤੋਂ ਪੰਜ ਲੱਖ ਤੇ ਅਸੀਂ ਕੰਪਰੋਮਾਈਜ਼ ਕਰਦੇ ਹਾਂ ਵੀ ਪੰਜ ਲੱਖ ਹੀ ਸਾਨੂੰ ਦੇ ਦਿਓ ਤਾਂ ਵੀ ਮਨਜ਼ੂਰ ਆ, ਤੁਸੀਂ ਇਸ ਗੱਲ ਨੂੰ ਸਹਿਮਤ ਹੋ ਗਏ ਸੀ?
ਹਾਂਜੀ ਪੁਲਿਸ ਹਾਂਜੀ ਵੀਰ ਜੀ, ਵੀ ਚੱਲ ਜੋ ਜੋ ਨਿਬੜਦਾ ਉਵੇਂ ਵੀ ਚੱਲ ਜਿਵੇਂ ਨਿਬੜਦੇ ਉਵੇਂ ਨਿਬੜ ਜਾਵੇ, ਵਧੀਆ ਚੰਗੀ ਗੱਲ ਹੈ ਵੀ ਐਵੇਂ ਕੋਈ ਨਫਾ ਨੁਕਸਾਨ ਮੁੜ ਕੇ ਆਪਦਾ ਉਹ ਹੈ।
ਹੂੰ
ਅਸੀਂ ਤਾਂ ਐਂ ਵੀ ਕਹਿਤਾ ਸੀਗਾ ਜੀ, ਜਿਹੜੇ ਰੁਪਈਏ ਰਹਿੰਦੇ ਆ ਲੈ ਲਾ ਆਪਦੇ, ਸਾਨੂੰ ਰਜਿਸਟਰੀ ਕਰਵਾ ਦੇ।
ਹੂੰ
ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ ਬਕਾਇਆ ਰਹਿੰਦਾ ਸੀ। ਅਸੀਂ ਇੱਕ ਸਕਿੰਟ ਦਾ ਵੀ ਉਧਾਰ ਨਹੀਂ ਕਰਦੇ ਜੀ, ਉਹਦੀ ਦੇ ਦਾਂਗੇ ਜੀ।
ਹੂੰ
ਅਸੀਂ ਇਹ ਫਿਰ ਕਿਸੇ ਗੱਲ 'ਤੇ ਨਹੀਂ ਆਏ ਜੀ।
ਤੁਸੀਂ ਤਾਂ ਹਰ ਪੱਖੋਂ ਕੰਪਰੋਮਾਈਜ਼ ਕਰਨ ਨੂੰ ਤਿਆਰ ਆ।
ਹਾਂਜੀ ਹਾਂਜੀ।
ਜੀ ਜੀ ਜੀ
ਵੀਰ ਜੀ ਜੇ ਬੰਦਾ ਨਾ ਹੋਵੇ ਸਿਰ 'ਤੇ ਉਦੋਂ ਟਾਈਮ ਕੱਢਣਾ ਬਹੁਤ ਔਖਾ ਹੁੰਦਾ ਜੋ ਬੱਚਿਆਂ ਨਾਲ ਹੈ ਨਾ।
ਜੀ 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 ਸਹੀ ਗੱਲ ਹੈ ਭੈਣ ਜੀ।
ਹਾਂਜੀ, ਇੱਕ ਬੇਟੀ ਹੈ ਜੀ, ਚਾਰ ਬੱਚੇ।
ਜੀ ਹਾਂ, ਤੁਹਾਨੂੰ ਜਦੋਂ ਤੁਸੀਂ ਜਾਂਦੇ ਥਾਣਿਓਂ ਤੇ ਐਸ ਐਚ ਓ ਤੁਹਾਨੂੰ ਦਬਕੇ ਮਾਰਦਾ ਸੀ, ਕੀ ਕਹਿੰਦਾ ਸੀ?
ਜੀ। ਪੰਜਾਬ ਪੁਲਿਸ ਦਾ ਮੁਲਾਜ਼ਮ ਸੁਖਰਾਜ ਸਿੰਘ ਜੀ, ਇਹ ਕਹਿੰਦਾ ਮੈਂ ਪਰਚਾ ਦੇ ਦੂੰ, ਮੈਂ ਕਾਰਵਾਈ ਕਰੂੰ, ਮੈਂ ਹੋਰ ਕਾਰਵਾਈ ਕਰੂੰ, ਇਹ ਕਹਿ ਰਿਹਾ ਜੀ।
ਹੂੰ
ਮੈਂ ਦੋ ਪਰਚੇ ਮੇਰੇ ਤੇ ਪਹਿਲਾਂ ਦੇ ਤੇ ਜੀ, ਇੱਕ ਤਰਫੀ ਜ਼ਮਾਨਤ ਕਰਤੀ ਜੀ ਦੋ ਵਾਰੀ, ਇੱਕ ਚੌਵੀ ਪੱਚੀ ਦਾ ਪਰਚਾ ਦੇਤਾ ਜੀ, ਇੱਕ ਸੱਤ ਇਕਵੰਜਾ 'ਚ ਜੀ।
ਜਿਹੜੇ ਪਰਿਵਾਰ ਨਾਲ ਤੁਹਾਡਾ ਚੱਲ ਰਿਹਾ ਰੌਲਾ ਜ਼ਮੀਨ ਦਾ, ਪੈਲੀ ਜ਼ਮੀਨ ਲਈ ਹੈ ਜਿਹਨਾਂ ਤੋਂ, ਉਹਦੀਆਂ ਵੀ ਜ਼ਮਾਨਤਾਂ ਹੋਈਆਂ?
ਨਹੀਂ ਜੀ, ਨਹੀਂ ਜੀ, ਉਹਨਾਂ ਦੀ ਕਿਸੇ ਦੀ ਜ਼ਮਾਨਤ ਨਹੀਂ, ਮੇਰੀ ਇੱਕ ਤਰਫੀ ਜ਼ਮਾਨਤ ਕਰੀ ਹੈ ਜੀ ਦੋ ਵਾਰੀ।
ਉਹ ਉਹਦੀ ਕੋਈ ਜ਼ਮਾਨਤ ਨਹੀਂ, ਦੋ ਵਾਰੀ ਕਰਤੀ।
ਹਾਂਜੀ ਹਾਂਜੀ ਹਾਂਜੀ
ਜੀ। ਤੁਸੀਂ ਐਸਐਸਪੀ ਸਾਹਿਬ ਨੂੰ ਨਹੀਂ ਮਿਲੇ ਵੀ ਮੇਰੇ ਨਾਲ ਇੱਕ ਧੱਕਾ ਹੋ ਰਿਹਾ?
ਜੀ ਮਿਲੇ ਸੀਗੀ, ਦਰਖਾਸਤ ਦਿੱਤੀ ਸੀਗੀ, ਕੋਈ ਕਾਰਵਾਈ ਨਹੀਂ।
ਹੂੰ ਕੋਈ ਮਿਲਣ ਦਾ ਟਾਈਮ ਮਿਲਿਆ ਤੁਹਾਨੂੰ?
ਗਏ ਸੀ ਅਸੀਂ, ਮਿਲੇ ਸੀਗੇ ਜੀ ਜਾ ਕੇ ਜੀ।
ਹੂੰ ਕੀ ਕਹਿੰਦੇ ਐਸਐਸਪੀ?
ਅਸੀਂ ਮਤਲਬ ਪੰਦਰਾਂ ਦਿਨ ਹੋ ਗਏ ਜੀ ਉਸ ਗੱਲ ਨੂੰ, ਮਿਲੇ ਸੀਗੇ ਜੀ।
ਬੰਦ ਕਰ ਜੀ। ਹੂੰ ਜੀ।
ਹਾਂਜੀ, ਕਹਿੰਦੇ ਵੀ ਕਾਰਵਾਈ ਕਰਾਂਗੇ ਜੀ ਉਹਨਾਂ 'ਤੇ ਜੀ, ਪਰ ਕੋਈ ਕਾਰਵਾਈ ਨਹੀਂ ਕੀਤੀ ਜੀ।
ਨਹੀਂ ਐਸਐਸ ਕੋਈ ਨਹੀਂ। ਇਹ ਕਿੰਨਾ ਟਾਈਮ ਹੋ ਗਿਆ?
ਪੰਦਰਾਂ ਦਿਨ ਹੋ ਗਏ ਉਸ ਗੱਲ ਨੂੰ ਜੀ।
ਪੰਦਰਾਂ ਦਿਨ ਹੋ ਜੀ।
ਹਾਂਜੀ ਹਾਂਜੀ।
ਇੱਧਰ ਆਓ ਬਾਪੂ ਜੀ, ਕਿਵੇਂ ਦੇਖੋਗੇ ਪਰਿਵਾਰ ਕਹਿ ਰਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਅਸੀਂ ਹਰ ਪੱਖੋਂ ਕੰਪਰੋਮਾਈਜ਼ ਕਰਨ ਨੂੰ ਤਿਆਰ ਹਾਂ, ਸਾਡੇ ਪੈਸੇ ਮੋੜਨੇ ਆ, ਸਾਡੇ ਪੈਸੇ ਵੀ ਮੋੜ ਦੇ, ਪੈਸੇ ਵੀ ਪੂਰੇ ਨਹੀਂ ਮੰਗਦੇ, ਉਹਦੇ 'ਚੋਂ ਛੇ ਲੱਖ ਗਿਆ, ਸਾਨੂੰ ਪੰਜ ਲੱਖ ਦੇ ਦੇ। ਜੇਕਰ ਉਹਨੂੰ ਹੋਰ ਪੈਸਿਆਂ ਦੀ ਲੋੜ ਹੈ, ਜਿਹੜੇ ਅਸੀਂ ਐਗਰੀਮੈਂਟ ਕਰਿਆ ਸਵਾ ਲੱਖ ਰੁਪਏ ਤਕਰੀਬਨ ਇਹ ਕਹਿੰਦੇ ਸੀ ਦੇਣਾ, ਸਵਾ ਲੱਖ ਹੀ ਦੇਣਾ ਨਾ,
ਇੱਕ ਲੱਖ ਸੱਠ ਹਜ਼ਾਰ
ਇੱਕ ਇੱਕ ਲੱਖ ਸੱਠ ਹਜ਼ਾਰ, ਇੱਕ ਲੱਖ ਸੱਠ ਹਜ਼ਾਰ ਦੇਣਾ, ਉਹ ਵੀ ਅਸੀਂ ਦੇਣ ਨੂੰ ਤਿਆਰ ਆ। ਪਰਿਵਾਰ ਹਰ ਪੱਖੋਂ ਕੰਪਰੋਮਾਈਜ਼ ਤਿਆਰ ਕਰਨ ਨੂੰ ਆ, ਪਰ ਪ੍ਰਸ਼ਾਸਨ ਇਹਨਾਂ ਨਾਲ ਧੱਕਾ ਕਰ ਰਿਹਾ।
ਧੱਕਾ ਬਿਲਕੁਲ ਕਰ ਰਿਹਾ ਜੀ, ਆਪਣਾ ਜਿਹੜਾ ਨਾ ਧੱਕਾ ਨਜਾਇਜ਼ ਧੱਕਾ ਕਰ ਰਿਹਾ। ਬਾਕੀ ਸਿਰ ਮੈਂ ਤੁਹਾਨੂੰ ਦੱਸਦਾ ਗੱਲ ਜੀ, ਜਿਹੜੀ ਆ ਪਰਾ ਲਾਈ ਹੈ ਖੜੇ ਝੋਨੇ ਨੂੰ, ਜਿਹੜੀ ਪੱਕੀ ਫਸਲ ਹੈ, ਇਹਦਾ ਕਿਸੇ ਦਾ ਹੱਕ ਹੀ ਨਹੀਂ ਮੰਨਦਾ ਜੀ ਅੱਗ ਅੱਗ ਲਾਉਣ ਦਾ। ਫਸਲ ਜਿਹੜੀ ਜਿਹੜੀ ਪੱਕੀ ਫਸਲ ਹੈ, ਪੁੱਤਾਂ ਨੂੰ ਅਨਾਜ ਅਨਾਜ ਮੱਚਣਾ ਬਾਕੀ ਪਾਪ ਹੈ ਤੇ ਇਹਦਾ ਬਿਲਕੁਲ ਹੀ ਧੱਕਾ ਹੈ।
ਅਨਾ- ਅਨਾਜ ਮੱਚਣਾ ਤਾਂ ਵੈਸੇ ਹੀ ਪਾਪ।
ਮੈਂ ਜਦੋਂ ਉਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਤੂੰ ਐਂ ਕਰਕੇ ਚਾ ਉਹ ਝੋਨਾ ਖੜਾ ਮਚਾਤਾ ਤੇ ਝੋਨਾ ਇਹ ਦੂਜੇ ਦਿਨ ਬਾਅਦ ਚ ਅੱਗ ਲਾਉਂਦਾ ਜੀ, ਦੂਜੇ ਨੂੰ ਬਾਅਦ ਚ ਅੱਗ ਲਾਉਂਦਾ। ਪਹਿਲਾਂ ਝੋਨਾ ਇਹਨੂੰ ਅੱਗ- ਆ- ਪਰਾਲੀ ਨੂੰ ਅੱਗ ਲਾਈ, ਉਧਰ ਝੋਨਾ 'ਚ ਉਹਦਾ ਆਪਦਾ, ਤੇ ਬਾਅਦ ਦੇ ਵਿੱਚ ਇਹਨੂੰ ਫਿਰ ਅੱਗ ਲਾਉਂਦਾ। ਕਹਿੰਦਾ ਯਾਰ ਮੈਂ ਉਹਦਾ ਧੱਕੇ ਨਾਲ, ਕਹਿੰਦਾ ਮੇਰੇ ਹੱਥੋਂ ਮੱਚ ਗਿਆ ਸੀ, ਤਾਂ ਕਹਿੰਦਾ ਅੱਗ ਲੱਗ ਗਈ, ਅੱਗ ਲੱਗ ਗਈ, ਮੈਂ ਗਲਤ ਹੋ ਗਿਆ ਕੰਮ। ਬਾਕੀ ਸਿਰੇ ਦਾ ਕੰਮ ਮੈਂ ਨੇੜੇ ਲੈ ਚੁੱਕਿਆ ਸੀ, ਜਿਹੜਾ ਇਹਨਾਂ ਦਾ ਸਮਝੌਤਾ ਸੀ ਨੇੜੇ ਲੈ ਚੁੱਕਿਆ, ਮੈਂ ਪੰਜ ਲੱਖ ਤੱਕ ਲੈ ਗਿਆ ਸੀਗਾ। ਥੋੜ੍ਹਾ ਜਿਹਾ ਵੜਦੇ ਪੰਜਾਹ ਹਜ਼ਾਰ ਦਾ ਫਰਕ ਸੀਗਾ। ਉਹ ਮੈਂ ਇਹਨਾਂ ਨੂੰ ਕੰਮ ਕਹਿ ਕੇ ਗਿਆ, ਮੈਂ ਆਪਣਾ ਨਿਬੇੜੋ, ਆਪਾਂ ਕੀ ਕਰਨਾ, ਅਦਾਲਤਾਂ 'ਚ ਤੁਰਾਂਗੇ, ਅਦਾਲਤਾਂ 'ਚ ਧੱਕੇ ਖਾਵਾਂਗੇ, ਆਪਾਂ ਨਿਬੇੜ ਲਈਏ। ਬਾਕੀ ਜਿਹੜੀ ਇੱਕ ਮੈਂ ਹੋਰ ਗੱਲ ਉਹ ਦੇਖੀ ਜੀ, ਜਾ ਕੇ ਦਰਖਾਸਤ ਦੇਤੀ, ਇੱਕ ਚੀਜ਼ ਆਹ ਦੇਖੀ, ਪਹਿਲੀ ਵਾਰ ਕੋਈ ਮੌਕਾ ਹੀ ਦੇਖਣ ਨਹੀਂ ਆਇਆ।
ਅੱਛਾ,
ਚੀਜ਼ ਆਹ ਦੇਖੋ ਜੀ, ਮੁਲਾਜ਼ਮਾਂ ਦੀ ਕਿੱਡਾ ਧੱਕਾ ਹੈ। ਜਾ ਕੇ ਦਰਖਾਸਤ ਫੜ ਕੇ ਮੁਨਸ਼ੀ ਤੋਂ ਕਰਕੇ ਦਰਜਾ ਜੀ ਫੜਾਈ।
ਨਹੀਂ ਨਹੀਂ, ਇੱਕ ਮੈਨੂੰ ਐ ਦੱਸੋ, ਤੁਸੀਂ ਸਾਡੇ ਮਾਨਯੋਗ ਐਸਡੀਐਮ ਹੈ, ਉਹਨਾਂ ਨੂੰ ਵੀ ਦਰ- ਦਰਖਾਸਤ ਦਿੱਤੀ ਤੁਸੀਂ? ਡੀਸੀ ਨੂੰ ਦਿੱਤੀ ਦਰਖਾਸਤ? ਕੋਈ ਮੌਕਾ ਨਹੀਂ ਵੇਖਣਾ ਆ? ਤਹਿਸੀਲਦਾਰ, ਐਸਡੀਐਮ ਕੋਈ ਮੌਕਾ ਨਹੀਂ ਵੇਖਣਾ ਆ? ਜੀ।
ਤਹਿਸੀਲਦਾਰ ਦਾ ਕੱਲ੍ਹ ਦਿੱਤੀ ਦਰਖਾਸਤ ਜੀ, ਜਿਹੜਾ ਆਪਣਾ ਅਨਾਜ ਮਚਾਇਆ ਉਹਦੇ ਖਿਲਾਫ ਕੱਲ੍ਹ ਦਰਖਾਸਤ ਦੇ ਕੇ ਆਏ ਹਾਂ। ਉਹ ਬਾਕੀ ਸਾਰੇ ਅੱਜ ਦਰਜ ਕਰੂਗਾ ਜੀ। ਉਹ ਜਿਹੜਾ ਸਾਡਾ ਕੋਈ ਨੁਕਸਾਨ ਹੈ ਉਹ ਸਾਨੂੰ ਕੋਈ ਦਿੱਤਾ ਜਾਵੇ ਇਨਸਾਫ, ਜਿਹੜਾ ਕੋਈ ਆਪਣਾ ਤੀਹ ਹਜ਼ਾਰ ਦਾ ਜਾਂ ਪਤਾ ਨਹੀਂ ਕੀ ਹੈ ਪੈਂਤੀ ਹਜ਼ਾਰ ਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਦਿੱਤਾ ਜਾਵੇ। ਉਹਦਾ ਅਸੀਂ ਕੱਲ੍ਹ ਦੇ ਕੇ ਆਏਂਗੇ। ਬਾਕੀ ਸਰ ਜੀ ਮੈਂ ਤਾਂ ਇੱਕ ਚੀਜ਼ ਹੋਰ ਮੰਨ ਗਿਆ ਜੀ, ਇੱਕ ਚੀਜ਼ ਹੋਰ ਮੰਨ ਗਿਆ ਜੀ, ਮੈਂ ਮੁਲਾਜ਼ਮ ਨੂੰ ਇੰਨਾ ਕੁ ਮੰਨ ਗਿਆ, ਉਹ ਚੱਕ ਕੇ ਦਰਖਾਸਤ ਜੇ ਸਵਰਾਜ ਨੂੰ ਫੜਾਈ, ਕਹਿੰਦਾ ਮੈਂ ਤਾਂ ਇਹਨਾਂ ਤੇ ਕਹਿੰਦਾ ਪਰਚਾ ਦੇਣਾ, ਕਹਿੰਦਾ ਇਹਦਾ ਕਹਿੰਦਾ ਆਪਣਾ ਕੋਈ ਰੌਲਾ ਹੀ ਨਹੀਂ, ਕਹਿੰਦਾ ਜਿਹੜਾ ਆਪਾਂ ਪਰਾਲੀ ਵਾਲਾ ਇਹਦਾ ਰੌਲਾ ਹੀ ਨਹੀਂ, ਕਹਿੰਦਾ ਇਹਦਾ ਲੜਾਈ ਦਾ ਪਰਚਾ।
ਅੱਗੇ ਰਹੋ ਜੀ।
ਲੜਾਈ ਦੀ ਪਰਚੀ ਕਿਹਨੂੰ ਦੱਸਦਾ ਗੱਲ ਜੀ ਮੈਂ ਜੀ, ਇੱਥੋਂ ਡੇਢ ਕਿਲੋਮੀਟਰ ਚੱਲ ਕੇ ਜਾ ਕੇ ਬੰਦਾ ਇੱਕ ਚੱਕੀ ਤੇ ਆਟਾ ਪੀਠੀ ਜਾਂਦਾ ਗਾ, ਆਟਾ ਪੀਂਦਾ ਹੈ, ਜਾ ਕੇ ਉਹ ਕਿ ਉਹਦੇ ਜਾ ਕੇ ਢਿੱਡ 'ਚ ਲੱਤ ਮਾਰਦਾ, ਲੱਤ ਮਾਰਨ ਸਾਰਿਆਂ ਨੇ ਕਿਹਾ ਉਹ ਬੰਦਾ ਕਰੂਗੀ, ਉਹ ਡੰਡਾ ਜਾਂ ਝਾੜ ਉਹ ਡੰਡਾ ਮਾਰਿਆ ਜੀ। ਭੱਜੇ ਜਾਂਦੇ ਨੇ, ਭੱਜੇ ਜਾਂਦੇ ਨੇ, ਕੀ ਕੀਤਾ ਜੀ ਉਹਨੇ, ਭੱਜੇ ਜਾਂਦੇ ਨੇ, ਉਹ ਵੱਜਿਆ ਪਤਾ ਨਹੀਂ ਹਸਪਤਾਲ ਦੇ ਵਿੱਚ, ਪਤਾ ਨਹੀਂ ਕੰਧ ਜਾਂ ਸਾਡਾ ਅੱਡਾ ਜਾਂ ਉਹ 'ਚ ਵੱਜਿਆ, ਮੋਟਰਸਾਈਕਲ ਉੱਡ ਕੇ ਪਿਆ, ਉਹ ਜਾ ਕੇ ਤਲਵੰਡੀ ਦਾਖਲ ਹੋ ਗਿਆ, ਤਲਵੰਡੀ ਤੋਂ ਬਠਿੰਡੇ ਦਾਖਲ ਹੋ ਗਿਆ, ਬਠਿੰਡੇ ਤੋਂ ਗੋਨੇਵਾਲ ਜਾ ਕੇ ਪਰਚਾ ਦਰਜ ਕਰਾਇਆ ਜੀ। ਆਹ ਚੀਜ਼ ਨਾ ਮੈਂ ਪਹਿਲੀ ਵਾਰ ਦੇਖਿਆ ਜਿਹੜਾ ਮੁਲਾਜ਼ਮਾਂ ਨੇ ਇੱਕ ਤਰਫੀ ਮਦਦ ਕੀਤੀ ਹੈ, ਇੱਕ ਤਰਫੀ ਮਦਦ ਕੀਤੀ ਹੈ। ਮੁਲਾਜ਼ਮਾਂ ਦਾ ਬਹੁਤ ਧੱਕਾ ਹੈ ਇਹਦੇ 'ਚ, ਇਹੋ ਜਿਹੀ ਕੋਈ ਗੱਲ ਨਹੀਂ। ਅਕਸਰ ਨੂੰ ਕੋਈ ਕਹਿੰਦਾ ਵੀ ਆਪਣਾ ਆਪਣਾ ਗਿਆਨ ਆਊਗਾ, ਫਲਾਨਾ ਮੁਲਾਜ਼ਮ ਆਊਗਾ, ਆਪਣਾ ਅਕਬਾਲ ਆਊਗਾ, ਫਲਾਨਾ ਆਊਗਾ, ਕੋਈ ਨਹੀਂ ਆ ਕੇ ਜਿਵੇਂ ਪੈਰ ਨਹੀਂ ਸੁੰਘਿਆ। ਤੇ ਬਾਕੀ ਸਾਰੇ ਸਾਰੇ
ਜੀ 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 ਅ, ਅੱਗੇ ਨਾ ਬਜ਼ੁਰਗੋ, ਤੁਸੀਂ ਕਿਵੇਂ ਵੇਖੋ, ਗਰੀਬ ਪਰਿਵਾਰ ਆ, ਇਹ ਕਹਿੰਦੇ ਦਿਹਾੜੀਆਂ ਕਰਕੇ ਅਸੀਂ ਪੈਸਾ, ਤੁਹਾਡੇ ਨਾਲ ਵੀ ਕੋਈ ਰੌਲਾ ਕਰਾਂ?
ਇਹਨਾਂ ਨਾਲ ਤਾਂ ਆਪ ਕਰੀ ਬੈਠਾ ਜੀ ਉਹ।
ਹਾਂ ਜੀ, ਮੇਰਾ ਨੀ ਜ਼ਮੀਨ ਦੇ ਤਿੰਨ ਕਨਾਲ ਇਹਦਾ ਖਾਲ ਪਈ ਲੈਣਾ ਜੀ, ਮੈਨੂੰ ਨਾ ਤਾਂ ਜ਼ਮੀਨ ਪੂਰੀ ਕਰਦਾ ਨਾ ਖਾਲ ਪਈ ਕਰਦਾ।
ਹੂੰ ਹੂੰ ਉਸੇ ਜਿਨ੍ਹਾਂ ਨਾਲ ਇਸ ਪਰਿਵਾਰ ਦਾ ਰੌਲਾ, ਉਸੇ ਤੋਂ ਤੁਸੀਂ ਜ਼ਮੀਨ ਲਈ?
ਉਹ ਉਹ ਇਸ ਲਈ ਆ।
ਉਸੇ ਤੁਸੀਂ?
ਹਾਂ ਜੀ, ਅਗਲੇ ਸਿਰੇ ਲਈ ਆ ਜੀ।
ਤੇ ਤੁਸੀਂ ਕਿੰਨੀ ਜਗ੍ਹਾ ਲਈ ਸੀ?
ਤਿੰਨ।
ਤਿੰਨ ਕਨਾਲਾਂ?
ਤਿੰਨ।
ਤਿੰਨ ਹੀ ਇਹਨਾਂ ਨੇ ਲਈ ਸੀ?
ਹਾਂ ਹਾਂ, ਤਿੰਨ ਹੀ ਇਹਨਾਂ ਨੇ ਲਈ।
ਤਿੰਨ। ਤੇ ਤੁਸੀਂ ਕੋਈ ਦਰਖਾਸਤਾਂ ਦਿੱਤੀਆਂ?
ਨਾ, ਕੋਈ ਦਰਖਾਸਤ ਨਹੀਂ ਸੀ ਮੈਂ।
ਤੁਸੀਂ ਦਿੱਤੀ ਹੈ ਕੋਈ ਦਰਖਾਸਤ ਵੀ ਮੈਨੂੰ ਪਈ ਖਾਲ ਮਿਲਣਾ ਚਾਹੀਦਾ?
ਅੱਖਾਂ ਨਹੀਂ ਦਿੱਤੀ ਦਰਖਾਸਤ।
ਤੁਸੀਂ ਨਹੀਂ ਦਿੱਤੀ ਦਰਖਾਸਤ?
ਹਾਂ ਹਾਂ ਹਾਂ।
ਜੀ ਜੀ।
ਹਾਂ।
ਪਰਿਵਾਰ ਨੇ ਐਸਐਸਪੀ ਸਾਹਿਬ, ਤਹਿਸੀਲਦਾਰ ਸਾਹਿਬ ਤੇ ਹਰੇਕ ਜਗ੍ਹਾ ਇਹਨਾਂ ਨੇ ਡੀਸੀ ਦਫ਼ਤਰ, ਹਰੇਕ ਜਗ੍ਹਾ ਜਾ ਕੇ ਆਪਣੀਆਂ ਦਰਖਾਸਤਾਂ ਦਿੱਤੀਆਂ। ਜਿਹੜਾ ਪ੍ਰਸ਼ਾਸਨ ਹੈ ਉਹ ਇੱਕ ਕੁੰਭਕਰਨ ਦੀ ਨੀਂਦ ਸੁੱਤਾ। ਕਿਉਂ ਸੁੱਤਾ? ਕਿ ਇਹ ਲੋਕ ਗਰੀਬ ਹੈ। ਉਲਟਾ ਇਹਨਾਂ ਨੇ ਪੈਸੇ ਦਿੱਤੇ, ਜਗ੍ਹਾ ਲਈ ਤੇ ਇਹਨਾਂ ਦਾ ਝੋਨਾ ਬੀਜਿਆ ਹੋਇਆ ਸੀ ਤੇ ਇਹਨਾਂ ਦੇ ਝੋਨੇ ਨੂੰ ਉਹ ਜਾ ਆ ਕੇ ਅੱਗ ਲਾ ਜਾਂਦਾ ਹੈ ਤੇ ਪ੍ਰਸ਼ਾਸਨ ਉਲਟਾ ਇਹਨਾਂ ਤੇ ਹੀ ਪਰਚਾ ਦਿੰਦਾ, ਇਹਨਾਂ ਦੀਆਂ ਇੱਕ ਤਰਫੀ ਜ਼ਮਾਨਤ ਕਰ ਦਿੰਦਾ। ਪਰ ਕੱਲ੍ਹ ਨੂੰ ਜੇਕਰ ਪ੍ਰਸ਼ਾ ਇਹਨਾਂ ਦਾ ਕਿਸਾਨ ਦਾ ਕੋਈ ਨੁਕਸਾਨ ਹੋ ਜਾਂਦਾ ਕਿਸੇ ਪਰਿਵਾਰ ਦੇ ਮੈਂਬਰ ਦਾ, ਫਿਰ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਇੱਥੋਂ ਦਾ ਪ੍ਰਸ਼ਾਸਨ। ਕਿਉਂਕਿ ਪ੍ਰਸ਼ਾਸਨ ਨੇ ਇੱਕ ਵਾਰੀ ਵੀ ਆ ਕੇ ਇੱਥੇ ਮੌਕਾ ਨਹੀਂ ਵੇਖਿਆ। ਪ੍ਰਸ਼ਾਸਨ ਦਾ ਹੱਕ ਬਣਦਾ ਸੀ ਮੌਕਾ ਵੇਖਣ ਦਾ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ, ਕਿਹੜੇ ਬੰਦੇ ਨੇ ਕਰਿਆ, ਉਸ ਤੇ ਕਾਰਵਾਈ ਹੋਣੀ ਚਾਹੀਦੀ ਸੀ। ਜੇਕਰ ਕੱਲ੍ਹ ਨੂੰ ਇਸ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਤਾਂ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਜ਼ਿੰਮੇਵਾਰ ਹੋਵੇਗਾ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਕਰਕੇ ਦੱਸਿਓ ਕਿ ਇਸ ਗਰੀਬ ਪਰਿਵਾਰ ਨਾਲ ਤੁਹਾਨੂੰ ਕਿਵੇਂ ਲੱਗਿਆ, ਵਾਕਈ ਧੱਕਾ ਹੋ ਰਿਹਾ ਕਿ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ ਵਾਕਈ ਕੁੰਭਕਰਨ ਦੀ ਨੀਂਦ ਸੁੱਤਾ, ਕਿ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਵਾਕਈ ਇੱਕ ਤਰਫੀ ਗੱਲ ਕਰ ਰਿਹਾ। ਤੇ ਅਸੀਂ ਦੂਜਾ ਪੱਖ ਲੈਣ ਦੀ ਵੀ ਕੋਸ਼ਿਸ਼ ਕਰਾਂਗੇ। ਜੇਕਰ ਦੂਜਾ ਪੱਖ ਉਹਨਾਂ ਨੇ ਸਾਨੂੰ ਦੇਣਾ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਰੱਖਾਂਗੇ।
ਜਸਵੰਤ ਸਿੰਘ ਨਾਲ ਗੱਲ ਹੋ ਰਹੀ ਹੈ ਮੇਰੀ ਜੀ?
ਜੀ ਜੀ।
ਉਹ ਕਹਿੰਦੇ ਪਰਿਵਾਰ ਜਸਵੰਤ ਸਿੰਘ ਸਾਡੇ ਨਾਲ ਧੱਕਾ ਕਰਦਾ, ਫੁੱਲ ਐਗਰੀਮੈਂਟ ਦਾ ਸਾਡਾ ਹੋਇਆ ਸੀ ਉਹਦੇ ਨਾਲ ਜੀ।
ਅੱਛਾ ਜੀ।
ਤੇ ਸਾਡੀ ਖੜੀ ਫਸਲ ਵਾਹਤੀ ਹੈ ਜਿਹੜਾ ਝੋਨਾ ਜੀ।
ਦੇਖੋ ਜਨਾਬ, ਪਤਾ ਕੀ ਹੈ ਨਾ, ਉਹ ਕੋਰਟ ਕੇਸ ਚੱਲਦਾ ਜੀ, ਇਹਨਾਂ ਨੇ ਚੈੱਕ ਦਾ ਕੇਸ ਲਾ ਛੱਡਿਆ ਹੈਗਾ। ਐਗਰੀਕਲਚਰ ਦਾ ਫੇਰ ਹੀ ਹੋਵੇ ਨਾ ਜੇ ਉਹ, ਇਹ ਤਾਂ ਹੁਣ ਦੋ ਚੀਜ਼ਾਂ ਕਰੀ ਬੈਠੇ, ਇੱਕ ਤਾਂ ਕੋਰਟ ਕੇਸ ਲਾਈ ਬੈਠੇ ਚੈੱਕ ਦਾ, ਇੱਕ ਐਗਰੀਕਲਚਰ ਦਾ ਮੰਨ ਕੇ ਚਲੋ ਬਿਆਨਾ ਕਰੀ ਬੈਠੇ ਆ। ਇਹ ਦੋ ਦੋ ਕੰਮ ਤਾਂ ਨਹੀਂ ਚੱਲਦੇ ਨੇ ਇਹਨਾਂ ਦੇ, ਫਿਰ ਇਹ ਤਾਂ ਸਭ ਤੋਂ ਵੱਡੇ ਠੱਗ ਨਾ।
ਨਹੀਂ ਠਾਕਰ ਨਹੀਂ, ਉਹ ਤਾਂ ਤੁਹਾਨੂੰ ਕਹਿੰਦੇ ਆ ਵੀ ਉਹ ਕਹਿੰਦੇ ਤੁਸੀਂ ਪਹਿਲਾਂ ਉਹਨਾਂ ਦਾ ਪੇਮੈਂਟ ਲਈ ਪੰਜ ਲੱਖ ਰੁਪਈਆ, ਤੁਹਾਡਾ ਇੱਕ ਲੱਖ ਸੱਠ ਹਜ਼ਾਰ ਰੁਪਈਆ ਉਹਨਾਂ ਵੱਲ ਨਹੀਂ ਰਹਿੰਦਾ।
ਨਹੀਂ ਜੀ ਨਹੀਂ ਨਹੀਂ, ਇੱਕ ਲੱਖ ਨੇ ਤਾਂ ਮੈਨੂੰ ਦਿੱਤੇ ਦੋ ਆ।
ਨਹੀਂ, ਕੋਰਟ ਦਾ ਕੇਸ ਤਾਂ ਬਾਅਦ ਹੀ ਚੱਲਿਆ ਹੋਊ ਨਾ, ਜਦੋਂ ਤੁਹਾਡੇ ਨਾਲ ਰੌਲਾ ਪੈ ਗਿਆ, ਤੁਸੀਂ ਕਬਜ਼ਾ ਨਹੀਂ ਦਿੱਤਾ ਉਹਨੂੰ, ਠੇਕੇ ਤੇ ਲਈਏ ਪੈਲੀ।
ਨਹੀਂ, ਉਹਨਾਂ ਦੇ ਕੋਲੇ ਪ੍ਰੂਫ ਰਜਿਸਟਰੀ ਉਹਨਾਂ ਕੋਲੇ ਨਹੀਂ, ਕਬਜ਼ਾ ਉਹਨਾਂ ਕੋਲੇ, ਲੈਣ ਨਹੀਂ ਦੇਣੀ, ਉਹ ਤਾਂ ਇਕੱਲਾ ਬਿਆਨਾ ਹੋਇਆ, ਬਿਆਨੇ ਤੇ ਤਾਂ ਕੁਝ ਵੀ ਨਹੀਂ ਹੋ ਸਕਦਾ।
ਨਹੀਂ ਜੀ, ਫੁੱਲ ਐਗਰੀਮੈਂਟ ਦਾ ਬਿਆਨਾ ਹੋਇਆ ਫਿਰ ਤਾਂ ਪੇਮੈਂਟ ਦਾ ਹੋਇਆ ਤੁਹਾਡਾ।
ਪੇਮੈਂਟ ਦਾ ਚਲੋ ਦੋ ਲੱਖ ਦਾ ਹੋਇਆ, ਦੋ ਲੱਖ ਆਇਆ ਮੇਰੇ ਕੋਲ, ਮੈਂ ਮੰਨਦਾ।
ਨਹੀਂ, ਤੁਹਾਡੇ ਵੱਲ ਪੰਜ ਲੱਖ ਨਹੀਂ ਆਇਆ ਉਹਨਾਂ ਦਾ?
ਨਹੀਂ ਜੀ ਨਹੀਂ ਨਹੀਂ, ਉਹ ਤਾਂ ਇਹਨੇ ਵਧਾਇਆ, ਮਹੀਨਾ ਮਹੀਨਾ ਕਰਕੇ ਵਧਾਇਆ ਜੀ।
ਉਹ ਤਾਂ ਤੁਹਾਨੂੰ ਕਹਿੰਦੇ ਵੀ ਵਧਾਇਆ, ਸਾਡੇ ਘਰੇ ਆ ਜਾਂਦਾ।
ਨਹੀਂ ਨਹੀਂ ਨਹੀਂ, ਇਹ ਪਤਾ ਕੀ ਸੀ, ਇਹ ਮੈਂ ਜੇ ਇਹਨਾਂ ਨੂੰ ਕਹਿੰਦਾ ਵੀ ਸੀ ਨਾ ਤਾਂ ਅੱਗੇ ਜਰਾ ਚੱਲ ਚੱਲ ਕੋਈ ਨਹੀਂ ਮਹੀਨਾ ਹੋਰ ਵਧਾ ਮਹੀਨਾ, ਇਹ ਜਿੱਦੇ ਮੈਂ ਇਹਨਾਂ ਨੇ ਹਾਜ਼ਰੀ ਲਵਾਈ ਹੈ ਨਾ, ਉਦੋਂ ਹੀ ਮੇਰੇ ਨਾਲ ਇਹਨਾਂ ਨੇ ਇਹ ਠੱਗੀ ਮਾਰੀ ਹੈ। ਕਹਿੰਦੇ ਵੀ ਆਪਾਂ ਨਾ ਵਧਾਵਾਂਗੇ ਅੱਜ, ਤੇ ਸਾਡਾ ਬੰਦਾ ਗਿਆ ਗੱਡੀ ਲੈ ਕੇ ਆ, ਹਰਕ੍ਰਿਸ਼ਨ ਜਿਹੜਾ ਇਹਦਾ ਛੋਟਾ ਭਰਾ ਕਹਿੰਦਾ ਹਰਕ੍ਰਿਸ਼ਨ ਗਿਆ ਗੱਡੀ ਲੈ ਕੇ ਤੇ ਆਊਗਾ ਤਿੰਨ ਤਿੰਨ ਚਾਰ ਵਜੇ ਆਊਗਾ, ਕਹਿੰਦਾ ਆਪਾਂ ਉਹ ਤੋਂ ਬਾਅਦ ਵਧਾ ਲੈਵਾਂਗੇ ਹੱਥ ਨੇ।
ਜੀ, ਜੀ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਤੇ ਸੀਗਾ ਆਪਾਂ ਨੂੰ ਕੀ ਸੀ ਵੀ ਚੱਲ ਮਹੀਨਾ ਹੋਰ ਵਧਾ ਲੈਣਗੇ ਤੇ ਇਹ ਜੀ ਪਹਿਲਾਂ ਬਾਗੇ ਰਾਮੇ, ਉਸ ਤੋਂ ਬਾਅਦ ਮੈਨੂੰ ਕਿਸੇ ਬੰਦੇ ਨੇ ਫੋਨ ਕੀਤਾ ਕਿ ਐਂ ਕਰਕੇ ਨਾ ਵੀ ਉਹ ਹੈ ਬਈ ਤੇਰਾ ਉਹ ਤਾਂ ਹਾਜ਼ਰੀ ਲਵਾਉਣ ਗਿਆ।
ਜੀ।
ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਗਿਆ, ਮੇਰੇ ਜਾਂਦੇ ਨੂੰ ਟਾਈਮ ਹੋ ਗਿਆ।
ਤੇ ਜਿਹੜਾ ਫਿਰ ਐਗਰੀਮੈਂਟ ਉਹਨਾਂ ਕੋਲ ਲਿਖਿਆ ਪੰਜ ਲੱਖ ਦਾ, ਉਹ ਕਿਵੇਂ ਫਿਰ ਜੀ?
ਕਿਹੜਾ ਪੰਜ ਲੱਖ ਦਾ ਜੀ?
ਜਿਹੜਾ ਉਹ ਕਹਿੰਦੇ ਸਾਡੇ ਕੋਲ ਪੰਜ ਲੱਖ ਦਾ ਐਗਰੀਮੈਂਟ ਹੋਇਆ, ਸਾਡੇ ਕੋਲ ਲਿਖਤ ਹੈਗੀ ਆ ਵੀ ਅਸੀਂ ਪੰਜ ਲੱਖ ਰੁਪਏ ਤੁਹਾਨੂੰ ਦਿੱਤਾ।
ਚਲੋ ਜਿਹੜਾ ਉਹਨਾਂ ਨੇ ਦਿੱਤਾ ਦਿੱਤਾ ਦੋ ਹੀ ਆ, ਉਹ ਵਧਾ ਵਧਾ ਕੇ ਹੋਇਆ ਜੀ, ਇੱਦਾਂ ਨਹੀਂ ਹੋਇਆ। ਉਹ ਪੱਚੀ ਹਜ਼ਾਰ ਰੁਪਇਆ ਮਹੀਨੇ ਦਾ ਵਧਾਉਂਦੇ ਹੁੰਦੇ ਸੀ।
ਨਹੀਂ ਚਲੋ ਕੁਛ ਵੀ ਹੈ, ਤੁਹਾਡੇ ਬੰਨੀ ਐਗਰੀਮੈਂਟ ਤਾਂ ਪੰਜ ਲੱਖ ਦਾ ਹੀ ਹੈ ਨਾ, ਤੁਹਾਡੇ ਬੰਨੀ ਹੋਇਆ ਤਾਂ ਪੰਜ ਲੱਖ ਹੀ ਹੈ ਨਾ।
ਵੀ ਵੇਖੋ ਗੱਲ ਤਾਂ ਸੁਣੋ ਨਾ ਵੀ ਮੈਨੂੰ ਕਰ ਭਾਵੇਂ ਕੁਛ ਵੀ ਲਿਆ ਤਾਂ ਠੱਗੀ ਹੈ। ਉਹ ਤਾਂ ਹੁਣ ਅਦਾਲਤ ਦੇਖੂ ਨਾ, ਜਦੋਂ ਕੋਰਟ ਕੇਸ ਚੱਲਦਾ ਉਹ ਦੇਖਣਗੇ ਵੀ ਕੀ ਦਿੱਤਾ ਕੀ ਹੋਇਆ, ਕਿਸੇ ਦੇ ਸਾਹਮਣੇ ਦਿੱਤਾ ਜਾਂ ਨਹੀਂ ਦਿੱਤਾ ਕੀ ਹੋਇਆ, ਉਹ ਤਾਂ ਕੋਰਟ ਨੇ ਦੇਖਣਾ ਨਾ ਜਦੋਂ ਕੋਰਟ ਕੇਸ ਲਾਈ ਬੈਠੇ।
ਹੂੰ ਜੀ। ਨਹੀਂ ਜਿਵੇਂ ਹੁਣ ਫਸਲ ਤੁਸੀਂ ਉਹ ਕਹਿੰਦੇ ਸਾਡੀ ਅੱਗ ਲਾਤੀ ਝੋਨੇ ਨੂੰ ਪਾਲੀ।
ਨਹੀਂ ਨਹੀਂ ਇਹਨਾਂ ਇਹਨਾਂ ਦਾ ਤਾਂ ਕੋਈ ਉਹ ਨਹੀਂ ਦਿਖਾਉਣ ਕਿੱਥੇ ਕਬਜ਼ਾ ਇਹਨਾਂ ਕੋਲ, ਕੀ ਪ੍ਰੂਫ ਇਹਨਾਂ ਕੋਲ ਕਬਜ਼ੇ ਦਾ?
ਹੂੰ
ਕੋਈ ਰਜਿਸਟਰੀ ਇਹਨਾਂ ਦੀ ਨਹੀਂ ਹੋਈ, ਕੋਈ ਹੋਰ ਇਹਨਾਂ ਕੋਲ ਕੋਈ ਉਹ ਨਹੀਂ ਹੈ। ਕਿੱਥੇ ਇਹਨਾਂ ਦਾ ਹੋਇਆ ਵਾ? ਉਹ ਬਿਆਨਾ ਹੋਇਆ, ਬਿਆਨਾ ਤਾਂ ਹਜ਼ਾਰਾਂ ਹੀ ਹੋਏ ਪਏ ਆ ਬਿਆਨੇ ਤਾਂ, ਬਿਆਨਾ ਨਾਲ ਥੋੜ੍ਹੀ ਹੁੰਦੀਆਂ ਨੇ ਜ਼ਮੀਨਾਂ ਮਿਲਦੀਆਂ।
ਬਿਆਨ ਬਿਆਨੇ ਦੀ ਕੋਈ ਵੈਲਿਊ ਤਾਂ ਹੋਊਗੀ ਜਿਹੜਾ ਪੱਚੀ ਫੁੱਲ ਪੇਮੈਂਟ
ਵੈਲੂ ਬਿਆਨੇ ਦੀ ਪੈਸਾ ਪੈਸਾ ਦੇਖੋ ਜਿਹੜਾ ਲਿਖਿਆ ਉਹ ਹੋਊਗੀ, ਉਹ ਤਾਂ ਅਦਾਲਤ ਨੇ ਦੇਖਣਾ।
ਜਿਹੜਾ ਹੁਣ ਫੁੱਲ ਫੁੱਲ ਪੇਮੈਂਟ ਦਾ ਜਿਹੜਾ ਬਿਆਨਾ ਹੋਇਆ ਹੋਊਗਾ, ਸਰਕਾਰੀ ਕਾਗਜ਼ ਲੱਗਿਆ, ਉਹਦੀ ਵੀ ਕੋਈ ਵੈਲਿਊ ਹੋਊਗੀ।
ਚਲੋ ਉਹ ਸਰਕਾਰ ਨੇ ਦੇਖਣਾ ਨਾ, ਕੋਰਟ ਦੇ ਕੇਸ ਹੈਗਾ, ਕੋਰਟ ਨੇ ਦੇਖਣਾ ਵੀ ਕੀ ਕੁਛ ਹੈ।
ਜੀ ਜੀ ਜੀ।
ਹਾਂ ਉਹ ਕੋਰਟ ਨੇ ਦੇਖਣਾ ਨਾ, ਜਦੋਂ ਇਹ ਨਾ ਕੇਸ ਲਾਉਂਦੇ ਚਲੋ ਆਪਾਂ ਰਾਜੀਬੰਦਾ ਕਰ ਲੈਂਦੇ, ਕੋਈ ਚੱਕਰ ਨਹੀਂ ਸੀ। ਆਹ ਹੁਣ ਦੇਖੋ ਆਹ ਆਹ ਜਮੇ ਤੁਹਾਨੂੰ ਲਿਆ ਕੇ ਲਹਿਦਾ ਕਰੀ ਜਾਂਦੇ ਕੰਮ, ਹੁਣ ਅੱਗ ਕਿਹਨੇ ਨਹੀਂ ਲਾਈ ਹੈ?
ਹੂੰ
ਇਹ ਚਲੋ ਜੇ ਇਹ ਦੋ ਕਨਾਲ ਦਾ ਰੌਲਾ ਵੀ ਸੀਗਾ ਮੰਨ ਲੈਂਦੇ ਹਾਂ, ਤੇ ਫਿਰ ਇਹ ਆਪਣਾ ਮੰਨ ਲਓ ਵੀ ਬਾਕੀ ਤਾਂ ਮੈਂ ਬੀਜਣਾ ਹੀ ਹੈ।
ਜੀ ਜੀ।
ਇਹ ਮਸ਼ੀਨ ਵਾਲੇ ਨੂੰ ਧਮਕਾ ਦਿੰਦੇ ਜੀ, ਅੱਜ ਤੇਰੇ ਮਸ਼ੀਨ ਫੜਾ ਦੇ, ਜ਼ਬਤ ਕਰਾ ਦੇ, ਐਂ ਕਰਾ ਦੇ, ਮਸ਼ੀਨ ਅੰਡਰ ਗਿਆ ਜਰਾ ਵੜਨ ਨਹੀਂ ਆਇਆ ਝੋਨਾ।
ਉਹ ਦੂਸਰਾ ਇੱਕ ਦੂਸਰਾ ਪਰਿਵਾਰ ਹੋਰ ਆਇਆ ਸੀ, ਉਹ ਕਹਿੰਦਾ ਮੇਰੇ ਨਾਲ ਵੀ ਠੱਗੀ ਮਾਰ ਕੇ ਤਿੰਨ ਕਨਾਲਾਂ ਮੈਨੂੰ ਦਿੱਤੀ, ਨਾ ਮੈਨੂੰ ਰਾਹ ਨਾਮ ਪਈ ਦਿੱਤੀ ਆ।
ਕੌਣ ਜੀ?
ਇੱਕ ਪਰਿਵਾਰ ਹੋਰ ਆਇਆ ਸੀ, ਬਜ਼ੁਰਗ ਹੈ, ਉਹ ਕਹਿੰਦੇ ਉਹ ਕਹਿੰਦੇ ਸਾਨੂੰ ਵੀ ਤਿੰਨ ਕਨਾਲਾਂ ਵੇਚ ਗਿਆ ਉਹ ਵੀ ਸਾਨੂੰ।
ਅੱਛਾ ਜੀ।
ਹਾਂਜੀ
ਉਹ ਤਾਂ ਨਕਸ਼ੇ ਤੇ ਲੱਗੀ ਪਈ ਲੈ ਲੈਣ ਪਈ ਜਿੱਥੇ ਲੱਗੀ ਉਹਨਾਂ ਨੂੰ।
ਹਾਂ, ਉਹ ਕਹਿੰਦਾ ਸਾਨੂੰ ਵੀ ਪਈ ਖਾਦ ਦੀ ਸਭ ਕੁਛ।
ਉਹ ਉਹ ਤਾਂ ਗਾਹਾਂ ਅੱਗੇ ਅੱਗੇ ਉੱਤੇ ਕੋਠੀ ਨਹੀਂ ਹੈ ਜਿਹੜੀ ਤੁਸੀਂ ਨਾਲ ਦੀ ਟੱਪ ਗਏ ਹੋ ਕੋਠੀ ਦੇ।
ਜੀ ਸਰ।
ਹਾਂ ਉਹ ਕੋਠੀ ਵਾਲਾ ਰੋਕ ਗਿਆ ਉਹ ਪਈ, ਉਹ ਕਢਵਾ ਲੈਣ, ਆਪਾਂ ਨੂੰ ਕੀ ਹੈ, ਮੈਂ ਤਾਂ ਰਾਜੀ ਹਾਂ, ਮੈਂ ਨਾਲ ਲੱਗੂ ਉਹਨਾਂ ਦੇ, ਮੈਂ ਨਾਲ ਲੱਗੂ ਨਾ, ਸਾਨੂੰ ਲੱਗੀ ਵੀ ਹੈ ਭਈ ਉਹ ਨਕਸ਼ੇ ਤੇ।
ਜੀ ਜੀ। ਠੀਕ ਹੈ ਜੀ, ਠੀਕ ਹੈ
ਹਾਂ ਉਹ ਘਰ ਵਾਲਾ ਰੋਕ ਗਿਆ ਭਈ, ਉਹ ਹੁਣ ਅਸੀਂ ਇੱਧਰ ਦੀ ਲੰਘਦੇ ਨਹੀਂ, ਇੱਧਰ ਦੀ ਬਾਣ ਮੁੱਲ ਲੈ ਕੇ ਇੱਧਰ ਦੀ ਟੱਪਦਾ ਦੂਜੇ ਪਾਸੇ ਦੀ।
ਠੀਕ ਹੈ ਠੀਕ ਹੈ ਠੀਕ ਹੈ।
ਆਪਾਂ ਉਹਨਾਂ ਨਾਲ ਗੱਲ ਇਹੀ ਕਰੀ ਸੀ ਨਾ ਵੀ ਜਿਹੜੇ ਪਈ ਪਈ ਲੱਗੀ ਆ ਬਾਣ ਉਹੀ ਦੇਵਾਂਗੇ, ਦੂਜੀ ਨਹੀਂ ਹੈ।
ਜੀ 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 ਜੀ।
ਹਾਂ ਹਾਂ ਉਹ ਪਹੀ ਆਪਦੀ ਕਢਾ ਲੈਣ, ਉਹ ਘਰ ਵਾਲਾ ਰੋਕ ਗਿਆ, ਮੈਂ ਇਹਨਾਂ ਦੇ ਨਾਲ ਲੱਗੂਗਾ, ਉਹ ਦੱਸੋ ਸਹਿਮਤ ਹਾਂ ਮੈਂ ਉਹਦੇ ਨਾਲ।
ਓ ਓਕੇ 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 ਜੀ।
ਹਾਂ ਮੈਨੂੰ ਤਾਂ ਆਪ ਲੰਘਣ ਨੂੰ ਤੰਗੀ ਉੱਧਰ ਦੀ ਆਉਣਾ ਹੋਵੇ ਤਾਂ ਮੈਂ ਉਹਨੂੰ ਆਖਿਆ ਸੀ ਮੈਂ ਛੱਡ ਵੀ, ਉਹਨੇ ਕੁਛ ਤਾਂ ਛੱਡ ਤੀ, ਹੁਣ ਘਰ ਦਾ ਮੱਥਾ ਉਹਨੇ ਫੇਰ ਨਹੀਂ ਛੱਡਿਆ।
ਜੀ ਜੀ ਜੀ।
ਹਾਂ ਹਾਂ।